ਦੇਖੋ, ਸਾਰਾ ਬਾਲਣ ਗਿੱਲਾ ਹੋ ਗਿਆ, ਬਾਲਣ ਗਿੱਲਾ ਹੋ ਗਿਆ, ਸਾਰੇ ਕੱਪੜੇ, ਬਿਸਤਰੇ ਗਿੱਲੇ ਹੋ ਗਏ, ਹਨਾ।
ਰਾਤ ਨੂੰ ਪਹਿਰਾ ਇਦਾਂ ਹੀ ਚੱਲਦਾ ਰਹਿੰਦਾ, ਮੀਂਹ ਕਣੀ ਦੇ ਵਿੱਚ ਵੀ ਇਦਾਂ ਹੀ?
ਪਿੰਡਾਂ ਦੇ ਵਿੱਚੋਂ ਨੌਜਵਾਨ ਸਰਹੰਦ ਜਾ ਰਹੇ ਨੇ, ਜਾਣਾ ਵੀ ਚਾਹੀਦਾ, ਬਹੁਤ ਚੰਗੀ ਗੱਲ ਆ। ਸਾਰੇ ਨੌਜਵਾਨਾਂ ਨੂੰ ਬੇਨਤੀ ਆ, ਨੌਜਵਾਨੋ, ਤੁਸੀਂ 4 ਤੇ 5 ਦਿਨ ਤੁਸੀਂ ਇੱਥੇ ਰਹਿ ਕੇ ਜਾਓ ਖਨੌਰੀ ਬਾਰਡਰ ਤੇ। ਜੇਕਰ ਸਾਰੇ ਨੌਜਵਾਨ, ਸਾਰਿਆਂ ਦੇ ਵਿੱਚੋਂ ਅੱਧੇ ਹੀ ਨੌਜਵਾਨ ਆ ਜਾਣ ਟਰਾਲੀਆਂ ਲੈ ਕੇ, ਟਰੈਕਟਰ ਲੈ ਕੇ, ਬਹੁਤ ਵੱਡਾ ਪ੍ਰਭਾਵ ਪੈਣਾ ਹੈ। ਭਰੇ ਮਨ ਨਾਲ ਇਹ ਗੱਲ ਕਹਿ ਰਿਹਾ ਕਿ ਡੱਲੇਵਾਲ ਸਾਹਿਬ ਨੇ ਆਪਣਾ ਆਪ ਕੁਰਬਾਨ ਕਰਤਾ, ਉਹਦਾ ਸਾਰਾ ਸਰੀਰ ਉਹਨਾਂ ਦੇ ਲੇਖੇ ਲੱਗ ਚੁੱਕਿਆ। ਇਹ ਕਲੀਅਰ ਆ, ਉਹਨਾਂ ਨੇ ਆਪਣੀ ਕੁਰਬਾਨੀ ਦੇਤੀ, ਸਰੀਰ ਹੁਣ ਉਹ ਕਿੱਥੇ ਠੀਕ ਹੋਣ ਵਾਲਾ। ਇਸ ਕਰਕੇ ਮੇਰੇ ਨੌਜਵਾਨਾਂ ਨੂੰ ਬੇਨਤੀ ਹੈ ਵੀ 4 ਤੋਂ 5-5 ਦਿਨ ਇੱਥੇ ਵੀ ਤੁਸੀਂ ਲਾ ਕੇ ਜਾਓ ਬਾਰੀਆਂ ਬੰਨ੍ਹ ਕੇ। ਇਹ ਦੇਖੋ, ਇਕੱਲੇ ਡੱਲੇਵਾਲ ਸਾਹਿਬ ਦੀ ਆਪਣੀ ਲੜਾਈ ਤਾਂ ਹੈ ਨਹੀਂਗੀ।
ਮਹਿਸੂਸ ਕਰਨਾ ਪਊਗਾ ਕਿ ਸਾਨੂੰ ਉਹ ਦਿਨ, ਗੁਰੂ ਗੋਬਿੰਦ ਸਿੰਘ ਪਾਤਸ਼ਾਹ ਦੇ ਉਹ ਵੀ ਦਿਨ ਯਾਦ ਕਰਨੇ ਪੈਣਗੇ ਤੇ ਆਹ ਚੀਜ਼ ਵੀ ਸਾਨੂੰ ਮਹਿਸੂਸ ਕਰਨੀ ਪਊਗੀ ਕਿ ਇੱਥੇ ਬੈਠ ਕੇ ਉਹਨਾਂ ਦੇ ਧੀਆਂ ਪੁੱਤਰਾਂ ਅਸੀਂ ਤੇ ਅੱਜ ਸਾਡੇ ਦਿਨ ਕਿਵੇਂ ਲੰਘ ਰਹੇ ਨੇ। ਉੱਤੋਂ ਬਾਰਿਸ਼ ਹੋ ਰਹੀ ਆ, ਥੱਲੇ ਠੰਡ ਬਹੁਤ ਜ਼ਿਆਦੀ ਹੈ, ਸੜਕ ਤੇ ਬੈਠੇ ਆ, ਨਾ ਕੋਈ ਕੰਧ ਦਾ ਓਹਲਾ, ਨਾ ਕੁਝ ਵੀ ਹੈ ਨਹੀਂਗਾ। ਡਰ ਹੈ ਮਤਲਬ ਸਰਕਾਰ ਚੱਕਣ ਦਾ ਜਾਂ ਕੁਛ?
ਨਹੀਂ, ਦੇਖੋ, ਰਾਤ ਨੂੰ ਤਾਂ ਨਹੀਂ, ਜਿਵੇਂ ਹੁਣ ਅਸੀਂ ਸਾਡੇ ਸਾਰੇ ਹੀ ਭਰਾ ਨੇਗੇ, ਸਾਰੇ ਖੰਡੇ ਦੀ ਧਾਰ ਤੇ ਨੱਚਣ ਨੂੰ ਤਿਆਰ ਖੜੇ ਨੇ, ਜਿਹੜੇ ਪਹਿਰਿਆਂ ਵਾਲੇ ਲੋਕ ਨੇਗੇ, ਸਾਰੇ ਹੀ ਖੰਡੇ ਦੀ ਧਾਰ, ਜਿਨ੍ਹਾਂ ਨੇ ਕੋਈ ਪੁੱਠਾ ਕੰਮ ਕਰਨਗੇ, ਡਾਂਗ ਆ ਬਾਈ ਜੀ ਸਾਡੇ ਪ੍ਰਧਾਨ ਕੋਲੇ, ਦੇਖ ਲੈ ਕਿੱਡੀ ਤਕੜੀ ਡਾਂਗ ਹੈ, ਹਨਾ, ਵੀ 3-3 ਇੰਚ ਮੋਟੀਆਂ ਡਾਂਗਾਂ ਨੇ, ਚਾਰ ਚਾਰ। ਹੁਣ ਇਹਨਾਂ ਨੇ ਕੀ ਰਾਤ ਨੂੰ ਦੇਖਣਾ ਵੀ ਕਿੱਥੇ ਪੈਂਦੀ ਹੈ ਫਿਰ।
ਰਾਤ ਨੂੰ ਇਦਾਂ ਹੀ ਡਾਂਗ ਸੋਟਾ ਪੂਰਾ ਐਕਟਿਵ ਰਹਿਣਾ ਪੈਂਦਾ। ਕਹਿੰਦੇ ਡਾਂਗ ਕਿਵੇਂ ਭਾਰੀ ਹੈ?
ਡਾਂਗ ਬਹੁਤ ਭਾਰੀ ਹੈ, ਤੂੰ ਇਹ ਹਿਸਾਬ ਲਾ ਲੈ ਵੀ ਜਿਹਦੇ ਇਹ ਕੇਰਾਂ ਪੈ ਗਈ ਚੱਠਾ ਸਾਹਿਬ ਤੋਂ, ਪ੍ਰਧਾਨ ਸਾਹਿਬ ਤੋਂ ਸਾਡੀ, ਇਹ ਹਿਸਾਬ ਲਾ ਲੈ, ਇਹਨਾਂ ਜਿਹੜਾ ਪੁਲਿਸ ਦਾ ਡਾਂਗ ਮਾਰਨ ਦਾ ਤਰੀਕਾ ਹੋਰ ਆ, ਜਿਹੜਾ ਆਪਣਾ ਦੇਸੀ ਜੱਟਾਂ ਦਾ, ਇਹ ਹੱਥ ਜੋੜ ਕੇ ਮਾਰਦੇ ਨੇ ਜੀ। ਹੱਥ ਜੋੜ ਕੇ ਉਹ ਡਾਂਗ ਮਾਰੀ, ਇਹ ਹਿਸਾਬ ਲਾ ਲਾ ਵੀ ਉਹ ਤਾਂ ਇਹ ਹਿਸਾਬ ਬਸ ਵੀ ਖਤਮ ਹੀ ਹੈ ਕੰਮ।
ਕਿਸਾਨੀ ਅੰਦੋਲਨ 'ਚ ਬੈਠੇ ਆ ਤੇ ਰਾਤ ਦੀਆਂ ਤਸਵੀਰਾਂ ਦਿਖਾ ਰਹੇ ਆ, ਜਿੱਥੇ ਪੂਰੇ ਪੰਜਾਬ ਦੇ ਵਿੱਚ ਕਿਣਮਿਣ ਹੋ ਰਹੀ ਹੈ, ਸਫਰ ਸ਼ਹਾਦਤ ਚੱਲ ਰਹੀ ਹੈ, ਕਿਉਂਕਿ ਬਹੁਤ ਸਾਰਾ ਪੰਜਾਬ ਦੇ ਲੋਕ, ਸਿੱਖ ਭਾਈਚਾਰਾ ਸਫਰ ਸ਼ਹਾਦਤ ਤੇ ਨਤਮਸਤਕ ਹੋਣ ਦੇ ਲਈ ਜਾਂਦਾ ਹੈ। ਤੇ ਮੈਨੂੰ ਐਂ ਲੱਗਦਾ ਹੈ ਕਿ ਇੱਕ ਵਾਰ ਇੱਥੇ ਵੀ ਆਉਣਾ ਚਾਹੀਦਾ ਹੈ। ਇਹ ਉਹ ਚੀਜ਼ਾਂ ਯਾਦ ਕਰਾਉਂਦਾ ਹੈ ਜਦੋਂ ਇੱਥੇ ਮੀਂਹ ਕਣੀ ਦੇ ਵਿੱਚ ਬੈਠੇ ਆ ਤੇ ਆਪਦੀ ਹੋਂਦ ਦੀ ਖਾਤਰ ਲੜਾਈ ਲੜ ਰਹੇ ਸਰਦਾਰ ਜਗਜੀਤ ਸਿੰਘ ਡੱਲੇਵਾਲ ਮਰਨ ਵਰਤ ਤੇ ਬੈਠੇ ਹੋਏ ਨੇ ਤੇ ਉਹਨਾਂ ਦਾ ਸਾਥ ਦੇ ਰਹੇ ਨੇ। ਕਿਣਮਿਣ ਹੁਣ ਵੀ ਹੋ ਰਹੀ ਹੈ, ਧੂਈਆਂ ਬਾਲ ਕੇ ਰਾਤ ਦੇ ਸਮੇਂ ਦੇ ਵਿੱਚ ਭਾਨਾ ਸਿੱਧੂ ਜਾਂ ਉਹਨਾਂ ਦੇ ਸਾਥੀ ਜਿੰਨੇ ਵੀ ਹੈਗੇ, ਆਪਾਂ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ। ਸਭ ਤੋਂ ਪਹਿਲਾਂ ਸਾਰਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭਾਨੇ, ਜਿਵੇਂ ਠੰਡ ਚੱਲ ਰਹੀ ਹੈ ਨਾ, ਠੰਡ ਦੇ ਵਿੱਚ ਉਹ ਸਫਰੇ ਸ਼ਹਾਦਤ ਵਾਲੀਆਂ ਗੱਲਾਂ ਆਮ ਅਕਸਰ ਆਪਾਂ ਘਰਾਂ 'ਚ ਸੁਣਦੇ ਹੁੰਦੇ ਸੀ ਜਾਂ ਮਹਿਸੂਸ ਕਰਦੇ ਹੁੰਦੇ ਸੀ, ਪਰ ਇੱਥੇ ਆ ਕੇ ਤਾਂ ਜਿਹੜੀਆਂ ਚੀਜ਼ਾਂ ਬੜੀਆਂ ਵਿਲੱਖਣ ਜਿਹੀਆਂ ਲੱਗ ਰਹੀਆਂ।
ਹਾਂਜੀ। ਦੇਖੋ ਜੀ, ਸਾਡੇ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਮਹਾਰਾਜ ਨੇ ਤੇ ਸਾਰਾ ਸਰਬੰਸ ਸਾਡੇ ਲਈ ਵਾਰ ਗਏ ਉਹ, ਹਨਾ। ਤੇ ਅੱਜ ਦੇ ਦਿਨ ਪਾਤਸ਼ਾਹ ਮਾਛੀਵਾੜੇ ਸਾਹਿਬ ਦੇ ਜੰਗਲਾਂ ਦੇ ਵਿੱਚ ਗਏ ਸੀਗੇ ਤੇ ਜਿਹੜਾ ਉਹ ਸਾਰਾ ਹੀ ਆਪਾਂ ਯਾਦ ਕਰਦੇ ਹਾਂ, ਦੇਖੋ ਆਪਾਂ ਜਦੋਂ ਜਾਂਦੇ ਹਾਂ, ਉਹ ਸਾਰਾ ਹੀ ਆਪਾਂ ਵਾਕਿਆ ਯਾਦ ਕਰਦੇ ਹਾਂ ਤਾਂ ਆਪਣੇ ਸਾਰਿਆਂ ਦੇ ਮਨ ਭਰ ਜਾਂਦੇ ਨੇਗੇ। ਗੱਲ ਹੁਣ ਇਹ ਆਉਂ ਆ ਕਿ ਪਾਤਸ਼ਾਹ ਨੇ ਜ਼ੁਲਮ ਦੇ ਖਿਲਾਫ ਤੇ ਹੱਕਾਂ ਦੇ ਖਿਲਾਫ ਸਾਨੂੰ ਲੜਨਾ ਸਿਖਾਇਆ। ਸਾਨੂੰ ਇਹ ਪਾਤਸ਼ਾਹ ਨੇ ਅੱਗੇ ਵੀ ਕਿਹਾ ਵੀ ਤੁਹਾਡੇ ਜਿਹੜੇ ਮੇਰੇ ਸਿੱਖ ਨੇ, ਜਿਹੜੇ ਮੇਰੇ ਬੱਚੇ ਨੇਗੇ, ਉਹ ਆਉਣ ਵਾਲੇ ਸਮੇਂ ਦੇ ਵਿੱਚ ਉਹ ਉਹੀ ਪੈੜਾਂ ਤੇ ਤੁਰਨਗੇ। ਪਰ ਗੱਲ ਹੁਣ ਇਉਂ ਆ ਕਿ ਜਿਹੜਾ ਹੁਣ ਆਹ ਸਾਡਾ ਅੰਦੋਲਨ ਚੱਲ ਰਿਹਾ ਹੈ, ਬੜਾ ਅੰਦੋਲਨ ਚੱਲ ਰਿਹਾ, ਜਿਹੜੀ ਕਿ ਮੈਂ ਤੁਹਾਡੇ ਨਾਲ ਅੱਜ ਹੁਣ ਮੇਨ ਗੱਲ ਕਰਨੀ ਆ। ਦੇਖੋ, ਹੁਣ ਸਾਡੇ ਪਿੰਡਾਂ ਦੇ ਵਿੱਚੋਂ ਨੌਜਵਾਨ ਸਰਹੰਦ ਜਾ ਰਹੇ ਨੇਗੇ, ਜਾਣਾ ਵੀ ਚਾਹੀਦਾ, ਬਹੁਤ ਚੰਗੀ ਗੱਲ ਆ। ਕਿਉਂਕਿ ਮੈਂ ਤਾਂ ਇੱਕ ਗੱਲ ਹੋਰ ਵੀ ਨੌਜਵਾਨਾਂ ਨੂੰ ਕਹੀ ਸੀਗੀ ਵੀ ਜੇਕਰ ਤੁਸੀਂ ਨੌਜਵਾਨ ਜਿਹੜੇ ਪਿੰਡਾਂ ਦੇ ਵਿੱਚ ਟਰਾਲੀਆਂ ਤੇ ਜਾ ਰਹੇ ਹੋ, ਜਿਵੇਂ ਆਪਣੇ ਕੋਈ ਪਿੰਡ ਦੇ ਵਿੱਚ ਕੋਈ ਨੌਜਵਾਨ ਇੱਕ ਦੋ ਨਸ਼ਾ ਕਰਦੇ ਹੋਣ, ਉਹਨਾਂ ਨੂੰ ਟਰਾਲੀ 'ਚ ਨਾਲ ਬਿਠਾ ਕੇ ਲੈ ਕੇ ਜਾਇਓ। ਜਿਹੜਾ ਵੀ ਨੌਜਵਾਨ ਉਸ, ਕਿਉਂਕਿ ਤੁਸੀਂ ਪਿਆਰ ਨਾਲ ਬਿਠਾ ਕੇ ਲੈ ਜਾਓਗੇ, ਉੱਥੇ ਉਹਨੂੰ ਬਰਤਨਾਂ ਦੀ ਤੋਂ ਸੇਵਾ ਕਰਾਓ 3-4 ਦਿਨ, ਇਤਿਹਾਸ ਸੁਣਾਓ, ਬਾਣੀ ਸੁਣਾਓ ਉਹਨੂੰ, ਉਹ ਨੌਜਵਾਨ ਨਸ਼ਾ ਛੱਡ ਸਕਦਾ, ਉਹਨੂੰ ਕਾਸੇ ਦਵਾਈ ਦੀ ਕਾਸੇ ਦੀ ਲੋੜ ਨਹੀਂ। ਜਿਹੜਾ ਨੌਜਵਾਨ ਉੱਥੇ ਉਸ ਧਰਤੀ ਤੇ ਵਗ ਜੂ, ਉਹ ਧਰਤੀ 'ਚ ਸ਼ਕਤੀ ਇੰਨੀ ਆ। ਇਸ ਕਰਕੇ ਸਾਰੇ ਨੌਜਵਾਨਾਂ ਨੂੰ ਜਾਣਾ ਵੀ ਚਾਹੀਦਾ, ਗਏ ਵੀ ਨੇ ਨੌਜਵਾਨ, ਬਹੁਤ ਚੰਗੀ ਗੱਲ ਆ। ਪਰ ਨਾਲ ਹੀ ਜਿਹੜੀ ਕਿ ਮੈਂ ਬੇਨਤੀ ਕਰਨੀ ਆ ਨੌਜਵਾਨਾਂ ਨੂੰ, ਇਹ ਬੇਨਤੀ ਕਰਨੀ ਆ, ਮੈਨੂੰ ਲੱਗਦਾ ਅੱਜ ਹਜ਼ਾਰਾਂ ਦੀ ਗਿਣਤੀ ਵਿੱਚ ਟਰੈਕਟਰ ਟਰਾਲੀਆਂ ਗਏ ਨੇਗੇ। ਮੈਂ ਉਹਨਾਂ ਸਾਰਿਆਂ ਨੂੰ ਬੇਨਤੀ ਆ ਵੀ ਭਰਾਵੋ, ਮੇਰੇ ਵੀਰੋ, ਇਹ ਤੁਹਾਡੇ ਪੰਜਾਬ ਦੀ ਜਿਹੜੀ ਆਪਾਂ ਖਨੌਰੀ ਤੇ ਲੜੀ ਜਾਂਦੇ ਹਾਂ, ਕੱਲ੍ਹ ਨੂੰ ਅਸੀਂ ਵੀ ਉੱਥੇ ਜਾਣਾ ਸਰਹੰਦ, ਅਸੀਂ ਵੀ ਲੰਗਰਾਂ ਦੇ ਵਿੱਚ ਸੇਵਾ ਕਰਾਂਗੇ, ਇੱਥੇ ਵੀ ਡਿਊਟੀ ਦੇਵਾਂਗੇ ਤੇ ਉੱਥੋਂ ਗੁਰੂ ਸਾਹਿਬ ਦੇ, ਕਿਉਂਕਿ ਜਿਨ੍ਹਾਂ ਦੇ ਕਰਕੇ ਸਾਰਾ ਕੁਝ ਸਾਡੇ, ਜਿਨ੍ਹਾਂ ਦੇ ਕਰਕੇ ਅੱਜ ਪੰਜਾਬ ਦਾ ਵਜੂਦ ਆ ਜਾਂ ਸਾਡਾ ਕੋਈ ਥੋੜ੍ਹਾ ਮੋਟਾ ਵਜੂਦ ਹੈ, ਤਾਂ ਉਹ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਮਹਾਰਾਜ ਦੇ ਕਰਕੇ ਹੀ ਹੈ। ਇਸ ਕਰਕੇ ਮੇਰੀ ਬੇਨਤੀ ਆ ਵੀ ਜਿੰਨੇ ਵੀ ਹੁਣ ਨੌਜਵਾਨ ਤੁਸੀਂ ਜੱਗੇ ਹੋ ਉੱਥੇ, ਹੁਣ ਤੁਸੀਂ ਜਦੋਂ ਭੋਗ ਪੈ ਜਾਊਗਾ, ਭੋਗ ਤੋਂ ਬਾਅਦ ਆਪਾਂ ਸਾਰੇ ਜਾਣੇ ਚੱਲਦੇ ਹੋਣੇ 27 ਤਰੀਕ ਨੂੰ, ਸਾਰਿਆਂ ਨੇ ਇੱਕੇ ਲਖਤ ਉੱਥੋਂ ਨਿਕਲਣਾ ਟਰਾਲੀਆਂ ਲੈ ਕੇ। ਮੇਰੇ ਸਾਰੇ ਨੌਜਵਾਨਾਂ ਨੂੰ ਬੇਨਤੀ ਆ, ਨੌਜਵਾਨੋ, ਤੁਸੀਂ 4 ਤੇ 5 ਦਿਨ ਤੁਸੀਂ ਇੱਥੇ ਰਹਿ ਕੇ ਜਾਓ ਖਨੌਰੀ ਬਾਰਡਰ ਤੇ। ਜੇਕਰ ਸਾਰੇ ਨੌਜਵਾਨ, ਸਾਰਿਆਂ ਦੇ ਵਿੱਚੋਂ ਅੱਧੇ ਹੀ ਨੌਜਵਾਨ ਆ ਜਾਣ ਟਰਾਲੀਆਂ ਲੈ ਕੇ, ਟਰੈਕਟਰ ਲੈ ਕੇ, ਤਾਂ ਇਹ ਹਿਸਾਬ ਲਾ ਲਾ ਵੀ ਮੈਨੂੰ ਲੱਗਦਾ ਪਾਤੜਾਂ ਤੱਕ ਜਾਮ ਲੱਗ ਜੂਗਾ, ਬਹੁਤ ਵੱਡਾ ਪ੍ਰਭਾਵ ਪੈਣਾ ਹੈ। ਇਸ ਕਰਕੇ ਮੇਰੇ ਨੌਜਵਾਨਾਂ ਨੂੰ ਬੇਨਤੀ ਹੈ ਵੀ 4 ਤੋਂ 5 ਦਿਨ ਇੱਥੇ ਵੀ ਤੁਸੀਂ ਲਾ ਕੇ ਜਾਓ ਬਾਰੀਆਂ ਬੰਨ੍ਹ ਕੇ। ਇਹ ਦੇਖੋ, ਇਕੱਲੇ ਡੱਲੇਵਾਲ ਸਾਹਿਬ ਦੀ ਆਪਣੀ ਲੜਾਈ ਤਾਂ ਹੈ ਨੀ ਗੀ, ਇਹ ਤਾਂ ਲੜਾਈ ਤਾਂ ਤੁਹਾਡੇ ਸਾਰਿਆਂ ਦੀ ਜ਼ਮੀਨਾਂ ਦੀ ਆ, ਤੁਹਾਡੇ ਸਾਰੇ ਪੰਜਾਬ ਦੀ ਹੋਂਦ ਦੀ ਲੜਾਈ ਹੈ। ਅੱਜ 28ਵਾਂ ਦਿਨ ਹੋ ਗਿਆ ਮਰਨ ਵਰਤ ਉੱਪਰ ਬੈਠਿਆਂ ਨੂੰ। ਕਿਹਦੇ ਲਈ ਬੈਠੇ ਨੇਗੇ? ਉਹ ਆਪਣੇ ਲਈ ਬੈਠੇ ਨੇਗੇ। ਮੈਂ ਇੱਕੋ ਹੀ ਗੱਲ ਕਹਿਣਾ ਚਾਹੁੰਦਾ ਨੌਜਵਾਨਾਂ ਨੂੰ, ਮੈਂ ਵਾਰ-ਵਾਰ ਜਦੋਂ ਵੀ ਮੈਨੂੰ ਇਹ ਚੀਜ਼ ਦਾ ਮੌਕਾ ਮਿਲਦਾ ਕਿ ਮੈਥੋਂ ਤੁਸੀਂ ਲਿਖਾ ਕੇ ਲੈ ਲਓ ਕਿਸੇ ਚੀਜ਼ ਤੇ ਵੀ ਜੇ ਤੁਹਾਨੂੰ ਡੱਲੇਵਾਲ ਸਾਹਿਬ ਵਰਗਾ ਇਮਾਨਦਾਰ ਆਗੂ ਮਿਲ ਜੇ, ਜਮਾਂ ਕਿਸੇ ਚੀਜ਼ ਦਾ ਤੁਹਾਨੂੰ ਇਹ ਨਹੀਂ ਚੀਜ਼ ਹੈ ਕਿ ਤੁਹਾਡੇ ਮਨ 'ਚ ਤੁਸੀਂ ਕੋਈ ਸ਼ੰਕਾ ਕਰੋ, ਜਿਵੇਂ ਆਪਾਂ ਕਹਿੰਦੇ ਹੁਣ ਨਾ ਵੀ ਲੀਡਰ ਐਂ ਹੋ ਜਾਂਦੇ, ਲੀਡਰ ਐਂ ਹੋ ਜਾਂਦੇ ਨੇਗੇ, ਤੁਹਾਡੇ ਡੱਲੇਵਾਲ ਵਰਗਾ ਤੁਹਾਨੂੰ ਸਾਫ਼ ਚੰਗਾ ਆਗੂ ਨਹੀਂ ਮਿਲਣਾ। ਅੱਖਾਂ ਮੀਚ ਕੇ ਤੁਸੀਂ ਆਪਣਾ ਲੀਡਰ ਮੰਨ ਕੇ, ਆਪਣਾ ਵਿਸ਼ਵਾਸ ਕਰਕੇ, 28ਵਾਂ ਦਿਨ ਹੋ ਗਿਆ ਜੇ ਮਰਨ ਵਰਤ ਨੂੰ, ਅੱਖਾਂ ਮੀਚ ਕੇ ਤੁਸੀਂ ਉਹਦਾ ਸਾਥ ਦਿਓ। ਅੱਖਾਂ ਮੀਚ ਕੇ ਤੁਹਾਨੂੰ ਡੱਲੇਵਾਲ ਸਾਹਿਬ ਦਾ ਸਾਥ ਦੇਣਾ ਚਾਹੀਦਾ। ਇਹ ਸਾਰਿਆਂ ਨੂੰ ਬੇਨਤੀ ਆ ਕਿ ਹੁਣ ਪਰਖ ਦੀ ਘੜੀ ਆ, ਗਾਂਹ ਸੈਂਟਰ ਤੇ ਪੂਰਾ ਦਬਾਅ ਬਣਿਆ ਹੋਇਆ। ਜੇ ਤੁਸੀਂ ਆ ਜਾਓਗੇ ਤਾਂ ਬਹੁਤ ਵੱਡਾ ਦਬਾਅ ਬਣਨਾ, ਅੰਦੋਲਨ ਬਹੁਤ ਵੱਡਾ ਹੋਣਾ ਹੈ। ਲੋਕਾਂ ਦੇ ਇਕੱਠ, ਕਹਿੰਦੇ ਲੋਹੇ ਦੀ ਲੱਠ, ਉਹ ਚੀਜ਼ ਹੁੰਦੀ ਹੈ। ਲੋਕਾਂ ਨਾਲ ਸਰਕਾਰਾਂ ਤੇ ਬਹੁਤ ਵੱਡਾ ਦਬਾਅ ਪੈਣਾ, ਤੁਹਾਨੂੰ ਆਉਣਾ ਬਣਦਾ।
ਅਸੀਂ ਚਲੋ ਸਾਰੇ ਨੌਜਵਾਨਾਂ ਨੂੰ ਕਹਿਣਾ ਵੀ ਚਲੋ ਵੱਡੀ ਮਾਤਰਾ ਦੇ ਵਿੱਚ ਹੁਣ ਸਰਹੰਦ ਨਿਕਲ ਕੇ ਗਏ ਹੋ ਤੁਸੀਂ, ਬਹੁਤ ਚੰਗੀ ਗੱਲ ਆ। ਜਿਹੜੇ ਨੌਜਵਾਨ ਆਪਾਂ ਸਰਹੰਦ ਜਾਂਦੇ ਨੇ ਨਾ, ਉਸ ਚੀਜ਼ ਨਾਲ ਵੀ ਇੱਕ ਬਹੁਤ ਵੱਡਾ ਇੱਕ ਜਿਹੜੇ ਜਿਵੇਂ ਕਿ ਜਿਹੜੇ ਕਿ ਹਕੂਮਤਾਂ ਸਾਨੂੰ ਖਤਮ ਕਰਨਾ ਚਾਹੁੰਦੇ ਨੇ, ਉਹਦੇ ਨਾਲ ਵੀ ਇੱਕ ਬਹੁਤ ਵੱਡਾ ਮੈਸੇਜ ਆਉਂਦਾ। ਜਿਵੇਂ ਆਪਾਂ ਕਹਿੰਦੇ ਆ ਨਾ ਨੌਜਵਾਨ ਟਰੈਕਟਰਾਂ ਦੇ ਉੱਪਰ ਜਾਣਾ, ਇਹ ਵੀ ਇੱਕ ਸਾਡੀ ਬਹੁਤ ਵੱਡੀ ਵਿਰਾਸਤ ਆ। ਜਿੰਨੀ ਵੱਡੀ ਮਾਤਰਾ ਦੇ ਵਿੱਚ ਨੌਜਵਾਨ, ਕੋਈ ਗੱਲ ਨਹੀਂ, ਕੋਈ ਮਾੜਾ ਮੋਟਾ ਡਿੱਕ ਡੋਕਾ ਲਾ ਲੈਂਦਾ, ਉਹਨਾਂ ਨੂੰ ਪਿਆਰ ਨਾਲ ਸਮਝਾ ਦੇ, ਪਰ ਉੱਥੇ ਜਾਣਾ ਵੀ ਜਿਹੜੇ ਸਾਡੇ ਦੁਸ਼ਮਣ ਨੇ ਉਹਨਾਂ ਲਈ ਵੀ ਇੱਕ ਵੰਗਾਰ ਦਾ ਸਿਸਟਮ, ਵੰਗਾਰ ਦਾ ਕੰਮ ਕਰਦਾ ਵੀ ਦੇਖੋ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਮਹਾਰਾਜ ਦੇ ਜਿਹੜੇ ਬੱਚੇ ਨੇਗੇ, ਅੱਜ ਵੀ ਉਵੇਂ ਜਿੱਕ ਨੂੰ ਆਪਦੇ ਸਿਧਾਂਤਾਂ ਨੂੰ ਆ ਕੇ ਯਾਦ ਕਰਦੇ ਨੇਗੇ। ਕਿੱਡਾ ਵੱਡਾ ਇਕੱਠ ਹੁੰਦਾ, ਇਹ ਵੀ ਇੱਕ ਪੂਰੀ ਦੁਨੀਆ ਦੇ ਮੀਡੀਆ ਦੇ ਵਿੱਚ ਇਹ ਚੀਜ਼ ਕਵਰ ਕਰਦਾ ਵੀ ਕਿੱਥੇ ਐਡੀ ਵੱਡੀ ਧਰਤੀ ਤੇ ਕਿੰਨੇ ਲੋਕ, ਸਾਰੇ ਲੋਕ ਸਿਜਦਾ ਕਰਦੇ ਨੇਗੇ। ਤੇ ਹਰ ਇੱਕ ਨੂੰ ਵੱਡੀ ਮਾਤਰਾ ਦੇ ਵਿੱਚ ਜਾਣਾ ਵੀ ਚਾਹੀਦਾ। ਟਰੈਕਟਰ ਟਰਾਲੀਆਂ ਜਿੰਨੀ ਵੱਧ ਗਿਣਤੀ ਦੇ ਵਿੱਚ ਜਾਣਗੀਆਂ ਤਾਂ ਦੁਸ਼ਮਣਾਂ ਨੂੰ ਐਨ ਦੰਦ ਖੱਟੇ ਹੁੰਦੇ ਨੇ ਵੀ ਦੇਖੋ ਇਹ ਜਿਹੜੇ ਇਹਨਾਂ ਦੇ ਸ਼ਹੀਦੀ ਆ, ਇਹਦੇ ਬੱਚੇ ਉਸ ਚੀਜ਼ ਤੇ ਇਤਿਹਾਸ ਤੇ ਪਹਿਰਾ ਦਿੰਦੇ ਨੇਗੇ। ਇਸ ਕਰਕੇ
ਸਰਕਾਰਾਂ ਕੋਈ ਵੀ ਨਹੀਂ, ਜਦੋਂ ਵੀ ਉਹਨਾਂ ਦੀ ਹਕੂਮਤ ਸੀ ਉਹਨਾਂ ਨੇ ਜ਼ੁਲਮ ਕੀਤਾ, ਸਮੇਂ ਦੇ ਮੁਤਾਬਕ ਅੱਜ ਵੀ ਜ਼ੁਲਮ ਹੀ ਹੋ ਰਹੇ ਨੇ। ਜੇ ਇੱਥੇ ਬੈਠੇ ਆ ਤੇ ਆਪਾਂ ਬੈਠੇ ਤਾਂ ਆਪਦੇ ਜ਼ੁਲਮ ਹੀ ਸਹਿ ਰਹੇ ਆ।
ਬਿਲਕੁਲ, ਦੇਖੋ ਇਹ ਤਾਂ ਗੱਲ ਆਪਾਂ ਨੂੰ, ਤੁਸੀਂ ਇਹ ਚੀਜ਼ ਦੇਖੋ, ਜਿਹੜਾ ਵੀ ਰਾਜਾ ਹੁੰਦਾ, ਰਾਜਾ ਕਹਿੰਦੇ ਰਾਜਾ ਪਹਿਲਾਂ ਤਾਂ ਜਿਹੜਾ ਬਣਦਾ ਉਹ ਰਾਜਾ ਉਹਦਾ ਉਹ ਕਿਸਮਤ ਵਾਲਾ ਬੰਦਾ ਉਹ ਰਾਜਾ ਬਣਦਾ ਹੁੰਦਾ। ਕਿਸਮਤ ਵਾਲਾ ਬੰਦਾ ਕਿਵੇਂ ਰਾਜਾ ਬਣਦਾ? ਉਹਦਾ ਬਹੁਤ ਚੰਗੇ ਕਰਮ ਕੀਤੇ ਹੁੰਦੇ ਨੇ ਪਿਛਲੇ ਜਨਮ ਦੇ ਵਿੱਚ, ਉਹਨੂੰ ਰਾਜਗੱਦੀ ਮਿਲ ਜਾਂਦੀ ਹੈ। ਜਿਵੇਂ ਕਿ ਆਪਣੀ ਬਾਣੀ ਦੇ ਵਿੱਚ ਆਉਂਦਾ ਵੀ ਤਪੋ ਰਾਜ ਰਾਜੋ ਨਰਕ, ਪਰ ਉਹ ਰਾਜਗੱਦੀ ਤੇ ਬੈਠਾ ਹੋਇਆ ਇੰਨਾ ਹੰਕਾਰੀ ਰਾਜਾ ਬਣ ਜਾਂਦਾ ਨਾ, ਡਿਕਟੇਟਰ ਬਣਨਾ, ਬਹੁਤ ਜ਼ਿਆਦਾ ਜ਼ੁਲਮ ਕਮਾਉਂਦਾ ਉਹ। ਫਿਰ ਉਹਨੂੰ ਬਹੁਤ ਨਰਕਾਂ ਦੇ ਵਿੱਚ ਜਾਣਾ ਪੈਂਦਾ, ਉਹਨੂੰ ਬਹੁਤ ਜੂਨਾਂ ਮਾੜੀਆਂ ਹੰਢਾਉਣੀਆਂ ਪੈਂਦੀਆਂ ਨੇ। ਉਹ ਬਹੁਤ ਨਰਕ ਦੇ ਵਿੱਚ ਜਾਂਦਾ ਕਿ ਜਿਹੜਾ ਕਿ ਅੱਜ ਦੇ ਰਾਜਿਆਂ ਨੂੰ ਪਾਵਰ ਦੇ ਵਿੱਚ, ਹੰਕਾਰ ਦੇ ਵਿੱਚ ਜਿਹਨਾਂ ਨੂੰ ਪਤਾ ਹੀ ਨਹੀਂ ਲੱਗਦਾ। ਸੱਤਾ ਦਾ ਨਸ਼ਾ ਹੀ ਐਡਾ ਵੱਡਾ ਹੁੰਦਾ। ਮੈਂ ਜਿੰਨੇ ਵੀ ਬੰਦੇ ਦੇਖੇ ਨੇਗੇ, ਇਹ ਗੱਲ ਵੀ ਨਹੀਂ ਹੈਗੀ ਕਿ ਸੱਤਾ ਦੇ ਵਿੱਚ ਜਿਹੜੇ ਚੰਗੇ ਬੰਦੇ ਆਏ ਨੇਗੇ, ਜਿਨ੍ਹਾਂ ਨੇ ਕਿ ਬਹੁਤ ਸਾਰੀਆਂ ਹਜ਼ਾਰ ਧਾਰਨਾ ਨੇਗੀਆਂ ਕਿ ਚੰਗੇ ਬੰਦੇ ਵੀ ਆਏ ਨੇ ਜਿਨ੍ਹਾਂ ਨੇ ਲੋਕਾਂ ਦੀ ਸੇਵਾ ਕੀਤੀ ਆ, ਲੋਕਾਂ ਲਈ ਆਪਣਾ ਆਪ ਕੁਰਬਾਨ ਕੀਤਾ, ਉਹੋ ਜਿਹੇ ਬੰਦੇ ਵੀ ਬਹੁਤ ਆਏ ਨੇਗੇ। ਪਰ ਲੋੜ ਹੈ ਕਿ ਅੱਜ ਸਾਡੇ ਲੋਕਾਂ ਨੂੰ ਡੱਲੇਵਾਲ ਸਾਹਿਬ ਦਾ ਸਾਥ ਦੇਣ ਦੀ। ਆ ਦੇਖੋ ਸਾਰਾ ਬਾਲਣ ਗਿੱਲਾ ਹੋ ਗਿਆ ਅੱਜ, ਬਾਲਣ ਗਿੱਲਾ ਹੋ ਗਿਆ, ਸਾਰੇ ਕੱਪੜੇ ਬਿਸਤਰੇ ਗਿੱਲੇ ਹੋ ਗਏ ਹਨਾ, ਸਾਰਾ ਕੁਝ ਕਿੰਨਾ, ਸਾਰੇ ਜਾਣੇ ਸਾਰੇ ਭਰਾ ਬਾਰੀਆਂ ਬੰਨ੍ਹ ਕੇ ਆ ਰਹੇ ਨੇਗੇ, ਬਹੁਤ ਵੱਡਾ ਯੋਗਦਾਨ ਪਾ ਰਹੇ ਨੇਗੇ। ਪਰ ਲੜਨ ਵਾਲੇ ਲੋਕ ਜਿਵੇਂ ਆਪਾਂ ਦੇਖਿਆ ਵੀ ਅਕਸਰ ਹੀ ਥੋੜੇ ਹੁੰਦੇ ਨੇ, ਪਰ ਦੂਜੇ ਲੋਕਾਂ ਨੂੰ ਇੱਕ ਸੇਵਾ ਹੁੰਦੀ ਆ, ਸੇਵਾ ਭਾਵਨਾ ਤੁਹਾਡੀ ਆਪਣੇ ਦੇਸ਼ ਲਈ, ਆਪਣੇ ਲੋਕਾਂ ਪ੍ਰਤੀ। ਇਹ ਸੇਵਾ ਭਾਵਨਾ ਦੇ ਵਿੱਚ ਤੁਹਾਨੂੰ ਸਭ ਨੂੰ ਹਿੱਸਾ ਪਾਉਣਾ ਚਾਹੀਦਾ। ਸਰਹੰਦ ਤੋਂ ਬਾਅਦ ਤੁਸੀਂ ਸੇਵਾ ਕਰਨ ਤੋਂ ਬਾਅਦ ਤੁਸੀਂ ਸਿੱਧਾ ਇੱਥੇ ਆਓ, ਇਸ ਸੇਵਾ ਦੇ ਵਿੱਚ ਵੀ ਹਿੱਸਾ ਪਾਓ, ਇਸ ਅੰਦੋਲਨ ਦੇ ਵਿੱਚ ਵੀ ਹਿੱਸਾ ਪਾਓ। ਗੁਰੂ ਸਾਹਿਬ ਨੇ ਤਾਂ ਸਾਨੂੰ ਤੁਹਾਡੀ ਪਛਾਣ ਓਨਾ ਟਾਈਮ ਆ, ਓਨਾ ਟਾਈਮ ਜਿੰਨਾ ਟਾਈਮ ਤੁਸੀਂ ਲੜਦੇ ਰਹੋਗੇ, ਸਰਕਾਰਾਂ ਨਾਲ, ਸਿਸਟਮ ਨਾਲ, ਹਕੂਮਤਾਂ ਨਾਲ ਲੜਦੇ ਰਹੋਗੇ, ਆਪਣੇ ਹੱਕਾਂ ਲਈ ਲੜਦੇ ਰਹੋਗੇ, ਓਨਾ ਟਾਈਮ ਪਛਾਣ ਆ। ਜੇ ਤੁਸੀਂ ਲੜਨਾ ਹੀ ਛੱਡ ਦੋਗੇ, ਲੜਨਾ ਭੁੱਲ ਜਾਓਗੇ, ਤਾਂ ਤੁਹਾਡਾ ਵਜੂਦ ਖਤਮ ਹੈ। ਤੁਹਾਨੂੰ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਮਹਾਰਾਜ ਨੇ ਇਹੀ ਚੀਜ਼ ਸਿਖਾ ਕੇ ਗਏ ਨੇਗੇ ਵੀ ਕਿਵੇਂ ਜ਼ੁਲਮ ਦੇ ਵਿਰੁੱਧ ਬੋਲਣਾ, ਕਿਵੇਂ ਤਲਵਾਰ ਉਠਾਉਣੀ ਹੈ, ਕਿਵੇਂ ਆਵਾਜ਼ ਉਠਾਉਣੀ ਹੈ। ਇਹ ਤੁਹਾਨੂੰ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਮਹਾਰਾਜ ਸਿਖਾ ਕੇ ਗਏ ਨੇਗੇ। ਤੁਸੀਂ ਉਸ ਦੇ ਗੁਰੂ ਦੇ ਵਾਰਸ ਹੋ। ਆਓ ਅੱਜ ਆਪਾਂ ਸਰਕਾਰਾਂ ਤੋਂ, ਛੋਟੇ ਮੋਟੇ ਪਰਚਿਆਂ ਤੋਂ ਡਰਦੇ ਮਾਰੇ ਨਾ ਬੈਠੀਏ। ਜਿਹੜਾ ਕਿ ਮੇਨ ਗੱਲ ਚੱਲ ਰਹੀ ਹੈ ਵੀ ਡੱਲੇਵਾਲ ਸਾਹਿਬ ਐਂ ਹੋ ਜਾਊਗਾ ਜਾਂ ਡੱਲੇਵਾਲ ਸਾਹਿਬ ਔਂ ਹੋ ਜਾਊਗਾ, ਜਿਹੜੀ ਆਪਾਂ ਲੀਡਰਸ਼ਿਪ ਦੀ ਗੱਲ ਕਰਦੇ ਹਾਂ, ਦੇਖੋ, ਡੱਲੇਵਾਲ ਸਾਹਿਬ ਵਰਗਾ ਲੀਡਰ, ਮੈਂ ਕਹਿਣਾ ਜਿੰਨੇ ਨੌਜਵਾਨ ਮੇਰੇ ਨਾਲ ਬਥੇਰਾ ਮੈਨੂੰ ਪਿਆਰ ਕਰਦੇ ਨੇ ਲੋਕ, ਮੈਥੋਂ ਲਿਖਾ ਕੇ ਲੈ ਲਓ ਵੀ ਜੇ ਡੱਲੇਵਾਲ ਸਾਹਿਬ ਵਿਕ ਜੇ ਕਿਤੇ, ਅਸੀਂ ਗਲ ਕਟਾ ਦਾਂਗੇ ਜੇ ਡੱਲੇਵਾਲ ਸਾਹਿਬ ਕਿਤੇ ਵਿਕ ਜੇ। ਮੈਨੂੰ ਇੰਨਾ ਉਸ ਆਗੂ ਤੇ ਵਿਸ਼ਵਾਸ ਹੈ, ਇੰਨਾ ਆਗੂ ਦਾ ਮੈਂ ਦਿਲੋਂ ਉਸ ਦੀ ਰਿਸਪੈਕਟ ਕਰਦਾ, ਇੰਨਾ ਉਹਨੂੰ ਪਿਆਰ ਕਰਦਾ।
ਪਰ ਇੱਥੇ ਇੱਕ ਸਵਾਲ ਇਹ ਵੀ ਆ ਜਾਂਦਾ, ਦੂਜੀਆਂ ਜਥੇਬੰਦੀਆਂ ਚੁੱਪ ਕਰਕੇ ਬੈਠੀਆਂ ਨੇ, ਨਾਲ ਨਹੀਂ ਸਾਥ ਦੇ ਰਹੀਆਂ, ਪਤਾ ਨਹੀਂ ਕਿਸ ਗੱਲ ਦੀ ਉਡੀਕ ਦੇ ਵਿੱਚ ਬੈਠੀਆਂ ਨੇ।
ਦੇਖੋ, ਮੈਂ ਲੜਨ ਇਹ ਜਿਹੜੇ ਜਥੇਬੰਦੀਆਂ ਦੇ ਆਗੂਆਂ ਦੇ ਬਾਹਲਾ ਤਾਂ ਕੁਝ ਖਿਲਾਫ ਬੋਲਦਾ ਨਹੀਂ ਹੁੰਦਾ, ਪਰ ਉਹਨਾਂ ਨੂੰ ਮੇਰੀ ਬੇਨਤੀ ਆ, ਕਿਉਂ ਐਵੇਂ ਮਾੜੀਆਂ ਮਾੜੀਆਂ ਗੱਲਾਂ ਕਿਤੇ ਮੀਡੀਆ 'ਚ ਕੁਝ ਬੋਲ ਦਿੰਦੇ, ਕਿਤੇ ਕੁਝ ਬੋਲ ਦਿੰਦੇ ਹੋ? ਤੁਸੀਂ ਖੁੱਲ੍ਹ ਕੇ ਸਾਥ ਦਿਓ, ਖੁੱਲ੍ਹ ਕੇ ਲੜੋ, ਖੁੱਲ੍ਹ ਕੇ ਅੰਦੋਲਨ ਕਰੋ। ਕੀ ਮਾੜੀਆਂ ਮਾੜੀਆਂ ਗੱਲਾਂ ਨੂੰ ਲੈ ਕੇ ਤੁਸੀਂ ਬੈਠੇ ਹੋ? ਤੁਹਾਨੂੰ ਸਭ ਨੂੰ ਪਤਾ ਹੀ ਆ ਵੀ ਕਿੱਡੇ ਅੱਜ ਸੁਪਰੀਮ ਕੋਰਟ ਦੇ ਬਿਆਨ ਆਉਣੇ, ਮੰਤਰੀਆਂ ਦੇ ਬਿਆਨ ਆਉਣੇ, ਸਭ ਨੂੰ ਪਤਾ ਕਿ ਆਪਣਾ ਅੰਦੋਲਨ ਤੇਜ਼ ਹੋ ਚੁੱਕਿਆ ਹੈ। ਜੇ ਹੁਣ ਤੁਸੀਂ ਠੰਡਾ ਪਾਉਣਾ ਚਾਹੁੰਦੇ ਹੋ ਤਾਂ ਤੁਹਾਡੀ ਮਰਜ਼ੀ ਹੈ, ਪਰ ਜੇ ਹਾਂ ਇਹ ਗੱਲ ਇਹ ਇਤਿਹਾਸ ਬਣਨਾ ਵੀ ਜੇ ਡੱਲੇਵਾਲ ਸਾਹਿਬ ਨੂੰ ਕੁਝ ਹੋ ਗਿਆ ਤਾਂ ਤੁਹਾਨੂੰ ਸਮੇਂ ਨੇ ਮਾਫ ਨਹੀਂ ਕਰਨਾ। ਇੰਨਾ ਕੁ ਮੈਂ ਉਹਨਾਂ ਆਗੂਆਂ ਨੂੰ ਕਹਿ ਸਕਦਾ। ਬਾਕੀ ਤਾਂ ਉਹਨਾਂ ਦੀ ਮਰਜ਼ੀ ਆ ਕੀ ਕਰਨਾ ਕੀ ਨਹੀਂ ਕਰਨਾ, ਪਰ ਤੁਹਾਨੂੰ ਸਮੇਂ ਨੇ ਮਾਫ ਨਹੀਂ ਕਰਨਾ। ਆਪਣਾ ਆਪ ਕੁਰਬਾਨ ਕਰ ਦੇਣਾ ਬਹੁਤ ਵੱਡੀ ਗੱਲ ਆ, ਉਹ ਵੀ ਅੱਜ ਦੇ ਸਮੇਂ ਦੇ ਵਿੱਚ।
ਤਿਲ ਤਿਲ ਮਰਨਾ ਇੱਕ ਹੁੰਦਾ, ਕਿਸੇ ਦੀ ਡੈਥ ਹੋ ਜਾਣੀ ਜਾਂ ਉਹ 5-10 ਮਿੰਟ ਦਾ ਕੰਮ ਆ।
ਤੁਸੀਂ ਦੇਖੋ ਬਈ, ਕੌਣ ਆਪਣੀ ਆਪ ਦੀ ਮੌਤ ਨੂੰ ਸਹੇੜਦਾ? ਕੌਣ ਕਹਿੰਦਾ ਵੀ ਆਪਣੀ ਆਪ ਨੂੰ ਮੌਤ ਤੋਂ ਸਾਹਮਣੇ ਖੜੀ ਹੋਵੇ, ਆਪਾਂ ਨੂੰ ਕਿੰਨਾ ਡਰ ਲੱਗਦਾ ਮੌਤ ਤੋਂ। ਇਹ ਇੱਕ ਸਿੰਘਾਂ ਸੂਰਮਿਆਂ ਦੀ ਗੱਲ ਹੈ। ਪਹਿਰਾ ਡੱਲੇਵਾਲ ਸਾਹਿਬ ਦੇ ਗੁਰੂ ਸਾਹਿਬ ਦਾ, ਗੁਰੂ ਸਾਹਿਬ ਦੀ ਕਿਰਪਾ ਹੈ, ਤਾਂ ਕਰਕੇ ਉਹ ਅੱਜ ਸਿਰੜ ਦੇ ਨਾਲ ਬੈਠੇ ਨੇਗੇ। ਇਹ ਸਾਰਿਆਂ ਨੂੰ ਇਹ ਗੱਲ ਕਰਨੀ ਚਾਹੀਦੀ ਵੀ ਆਪਣੀ ਆਪ ਮੌਤ ਛੇੜ ਲੈਣੀ, ਆਪਣਾ ਆਪ ਕੁਰਬਾਨ ਕਰ ਦੇਣਾ ਬਹੁਤ ਵੱਡੀ ਗੱਲ ਆ। ਮੇਰੇ ਤਾਂ ਇਹੀ ਬੇਨਤੀ ਆ ਵੀ ਇਸ ਅੰਦੋਲਨ ਨੂੰ।
ਫਿਰ ਰਾਤ ਨੂੰ ਪਹਿਰਾ ਇਦਾਂ ਹੀ ਚੱਲਦਾ ਰਹਿੰਦਾ, ਮੀਂਹ ਕਣੀ ਦੇ ਵਿੱਚ ਵੀ ਇਦਾਂ ਹੀ?
ਹਾਂਜੀ, ਮੈਂ ਕੱਲ ਹੈ ਨਹੀਂ ਸੀਗਾ, ਹੁਣ ਦੋ ਤਿੰਨ ਦਿਨ ਮੈਂ ਘਰੇ ਸੀਗਾ, ਅੱਜ ਅਸੀਂ ਡਿਊਟੀ ਲਾਣੀ ਹੈ ਤੇ ਬਾਰੀਆਂ ਬੰਨ ਕੇ ਆਈ ਜਾਂਦੇ ਆ ਸਾਰੇ ਭਰਾ, ਜਿਵੇਂ ਹੁਣ ਚੱਲੀ ਜਾਂਦਾ ਸਾਰਾ।
ਹੈ ਡਰ ਹੈ ਮਤਲਬ ਸਰਕਾਰ ਚੱਕਣ ਦਾ ਜਾਂ ਕੁਛ?
ਨਹੀਂ, ਦੇਖੋ ਰਾਤ ਨੂੰ ਤਾਂ ਨਹੀਂ, ਜਿਵੇਂ ਹੁਣ ਅਸੀਂ ਸਾਡੇ ਸਾਰੇ ਹੀ ਭਰਾ ਨੇਗੇ, ਸਾਰੇ ਖੰਡੇ ਦੀ ਧਾਰ ਤੇ ਨੱਚਣ ਨੂੰ ਤਿਆਰ ਖੜੇ ਨੇ, ਜਿਹੜੇ ਪਹਿਰਾਂ ਵਾਲੇ ਲੋਕ ਨੇਗੇ ਸਾਰੇ ਹੀ ਖੰਡੇ ਦੀ ਧਾਰ, ਜਿਨ੍ਹਾਂ ਨੇ ਕੋਈ ਪੁੱਠਾ ਕੰਮ ਕਰਨਾ, ਡਾਂਗ ਆ ਬਾਈ ਜੀ ਸਾਡੇ ਪ੍ਰਧਾਨ ਕੋਲੇ, ਦੇਖ ਲੈ ਕਿੱਡੀ ਤਕੜੀ ਡਾਂਗ ਹੈ ਹਨਾ, ਵੀ 3-3 ਇੰਚ ਮੋਟੀਆਂ ਡਾਂਗਾਂ ਨੇ, ਚਾਰ ਚਾਰ। ਹੁਣ ਇਹਨਾਂ ਨੇ ਕੀ ਰਾਤ ਨੂੰ ਦੇਖਣਾ ਵੀ ਕਿੱਥੇ ਪੈਂਦੀ ਹੈ ਫਿਰ? ਇਹਨਾਂ ਦਾ ਕੀ ਕੋਈ, ਇਹਨਾਂ ਦੀ ਕਿਸੇ ਨੇ ਅਗਵਾਈ ਕਰਨੀ ਤਾਂ ਆਪ ਹੀ ਨੇਗੇ ਸਿੰਘ ਸੂਰਮੇ। ਤੇ ਜਿੱਥੇ ਪੈਂਦੀ ਆ ਪੈਣ ਦੇ, ਇਹਨਾਂ ਨੂੰ ਪਤਾ ਹੈ ਰਾਤ ਨੂੰ।
ਨਹੀਂ, ਸਰਕਾਰ ਕਰ ਸਕਦੀ ਹੈ, ਮਤਲਬ ਖਦਸ਼ਾ ਤਾਂ ਹੈ।
ਖਦਸ਼ਾ ਇਹਨਾਂ ਨੂੰ ਵੀ ਪਤਾ, ਜੇ ਕਰ ਸਕਦੀ ਹੈ ਤਾਂ ਬਹੁਤ ਵੱਡਾ ਨੁਕਸਾਨ ਹੋਣਾ ਹੈ ਸਰਕਾਰ ਦਾ, ਬਹੁਤ ਵੱਡਾ, ਇਹਨਾਂ ਨੇ ਬਹੁਤ ਵੱਡੀ ਵੱਢ ਪਾਉਣੀ ਹੈ। ਹੋ ਸਕਦਾ ਵੀ ਹੋਰ ਕਿਹੜਾ ਪਤਾ ਨਹੀਂ ਇਹਨਾਂ ਨੂੰ ਕੋਈ ਚੱਲਣਾ ਪਏ। ਇਹਨਾਂ ਨੂੰ ਪਤਾ ਹੈ, ਇਸ ਚੰਗੀ ਚੰਗੀ ਤਰ੍ਹਾਂ ਪਤਾ ਹੈ, ਸਾਰੇ ਇਹਨਾਂ ਦੀ ਖਣਸੂਈਏ ਸੋਹਾ ਲੈਂਦੇ ਨੇਗੇ ਤੇ ਇਹਨਾਂ ਨੂੰ ਪਤਾ ਵੀ ਲੋਕ ਡਾਂਗ ਬਣਾਉਣਗੇ, ਇਹ 'ਚ ਕੋਈ ਸ਼ੱਕ ਵੀ ਨਹੀਂ।
ਬਿਲਕੁਲ। ਕੀ ਟੈਂਪਰੇਚਰ ਹੈ ਪੰਜਾਬ ਦਾ, ਤੁਸੀਂ ਵੀ ਸਾਰੇ ਘਰਾਂ 'ਚ ਬੈਠੇ ਦੇਖ ਰਹੇ ਹੋ। ਇਸੇ ਤਰ੍ਹਾਂ ਮਤਲਬ ਇੱਥੇ ਰਾਤ ਨੂੰ ਅੱਗ ਬਾਲ ਕੇ ਪਹਿਰਿਆਂ ਤੇ ਰਹਿੰਦੇ ਨੇ, ਗੱਡੀਆਂ ਚੱਲਦੀਆਂ ਰਹਿੰਦੀਆਂ ਨੇ, ਮਾਹੌਲ ਮਤਲਬ ਜਗਾਉਂਦੇ ਰਹਿੰਦੇ ਨੇ, ਸੌਣ ਦਾ ਨਹੀਂ ਹੁੰਦਾ ਗਾ ਇੱਥੇ। ਇੱਥੇ ਇਹੀ ਹੈ ਕਿ
ਇਹਦਾ ਕਾਰਨ ਪਤਾ ਕੀ ਆ? ਇਹਦਾ ਕਾਰਨ ਇਹ ਆ ਕਿ ਹੁਣ ਦੇਖੋ ਡੱਲੇਵਾਲ ਸਾਹਿਬ ਦੀ ਇੱਕ ਸਾਫ਼ ਗੱਲ ਆ, ਜਿਹੜੇ ਹੁਣ ਆਪਾਂ ਤਾਂ ਚਲੋ ਹੁਣ ਅੰਦਰ ਗਏ ਨਹੀਂ ਹੈਗੇ, ਜਦੋਂ ਬਾਹਰ ਗੱਲ ਸੁਣਦੇ ਆ, ਹੁਣ ਕਈ ਦਿਨ ਹੋ ਗਏ, ਕਿਉਂਕਿ ਆਪਾਂ ਅੰਦਰ ਜਾਵਾਂਗੇ ਸਰੀਰ ਨੂੰ ਤੰਗ ਕਰਨਾ ਹੀ ਆ। ਹੁਣ ਉਹਨਾਂ ਦੀ ਸੋਚ ਇਹ ਆ ਕਿ ਉਹਨਾਂ ਨੇ ਇੱਕ ਗੱਲ ਕਹੀ ਆ ਵੀ ਮੈਨੂੰ ਦੇਖੋ, ਮੈਂ ਲੋਕਾਂ ਲਈ ਬੈਠ ਗਿਆ, ਇਹ ਮੈਨੂੰ ਲਿਜਾ ਕੇ ਮੈਨੂੰ ਚੱਕ ਕੇ ਲੈ ਜਾਣਾ ਅੰਦੋਲਨ ਨਾਲ ਤਾਂ ਅੰਦੋਲਨ ਖਰਾਬ ਹੋਣਾ, ਤੇ ਨਾਲੇ ਮੈਨੂੰ ਜਾ ਕੇ ਉੱਥੇ ਜਲੀਲ ਕਰਨਗੇ, ਮੇਰੇ ਲਾ ਕੇ ਗਲੂਕੋਜ਼ ਦੀਆਂ ਬੋਤਲਾਂ, ਉਹ ਨਾਲੇ ਸਾਨੂੰ ਕੋਈ ਇਨਸਾਫ ਨਹੀਂ ਮਿਲਣਾ। ਡੱਲੇਵਾਲ ਸਾਹਿਬ ਦਾ ਇੱਕੋ ਹੀ ਜਿਹੜਾ ਹੁਕਮ ਹੈ ਸਾਰੇ ਲੋਕਾਂ ਨੂੰ ਵੀ ਬਸ ਮੈਨੂੰ ਨਾ ਚੱਕ ਕੇ ਲੈ ਜਾਣ। ਮੈਂ ਇੱਕ ਗੱਲ ਕਹਿਣਾ ਵੀ ਗੁਰੂ ਸਾਹਿਬ ਤੇ ਭਰੋਸਾ ਰੱਖੋ। ਡੱਲੇਵਾਲ ਸਾਹਿਬ ਨੇ ਇੱਕ ਗੱਲ ਕਹੀ ਆ ਵੀ ਇਹ ਅੰਦੋਲਨ ਮੈਨੂੰ ਚਾਹੇ ਕੁਝ ਹੋਵੇ ਚਾਹੇ ਨਾ ਹੋਵੇ, ਇਹ ਅੰਦੋਲਨ ਚੜ੍ਹਦੀ ਕਲਾ ਦੇ ਵਿੱਚ ਜਿੱਤ ਕੇ ਜਾਣਾ ਤੁਹਾਡੇ ਹੱਕਾਂ ਦੀ ਲੜਾਈ ਲਈ। ਇਹ ਮੈਂ ਗੱਲ ਆਪਣਾ ਆਪ ਦਾਅ ਤੇ ਲਾਤਾ। ਸਭ ਤੋਂ ਵੱਡੀ ਗੱਲ ਤਾਂ ਇਹ ਆ ਕਿ ਤੁਸੀਂ ਕਈਆਂ ਦਾ ਹਜੇ ਵੀ ਭੁਲੇਖਾ ਹੋਣਾ ਵੀ ਜੇਕਰ ਡੱਲੇਵਾਲ ਸਾਹਿਬ ਬੈਠੇ ਨੇ ਕਿ ਉਹਨੂੰ ਸਰਕਾਰ ਨੇ ਬਚਾ ਲਿਆ ਜਾਂ ਕੁਛ ਜੇ ਅੰਦੋਲਨ ਜੇ ਕੋਈ ਫੈਸਲਾ ਵੀ ਕਰਤਾ ਸਰਕਾਰ ਨੇ ਵੀ ਤੁਹਾਡੀਆਂ ਮੰਗਾਂ ਮੰਨ ਲਈਆਂ ਹਨਾ, ਵੀ ਡੱਲੇਵਾਲ ਸਾਹਿਬ ਇਸ ਤੋਂ ਬਾਅਦ ਠੀਕ ਹੋ ਜਾਣਗੇ। ਡੱਲੇਵਾਲ ਸਾਹਿਬ ਨੇ ਆਪਣਾ ਆਪ ਕੁਰਬਾਨ ਕਰ ਚੁੱਕੇ ਨੇ। ਉਹਨਾਂ ਦਾ ਸਰੀਰ ਆ ਨਾ ਜਿਹੜਾ, ਉਹਨਾਂ ਦਾ ਜਿਹੜਾ ਤੁਸੀਂ ਵਿਕਣ ਵਿਕਾਉਣ ਵਾਲੀਆਂ ਗੱਲਾਂ ਕਰਦੇ ਹੋ ਜਾਂ ਡੱਲੇਵਾਲ ਸਾਹਿਬ ਤੇ ਆਪਾਂ ਕਿੰਤੂ ਪਰੰਤੂ ਕਰਦੇ ਆ, ਉਹਦਾ ਸਾਰਾ ਸਰੀਰ ਉਹਨਾਂ ਦੇ ਲੇਖੇ ਲੱਗ ਚੁੱਕਿਆ। ਇਹ ਕਲੀਅਰ ਆ, ਉਹਨਾਂ ਨੇ ਆਪਣੀ ਕੁਰਬਾਨੀ ਦੇਤੀ, ਸਰੀਰ ਹੁਣ ਉਹ ਕਿੱਥੇ ਠੀਕ ਹੋਣ ਵਾਲਾ।
ਬਿਲਕੁਲ, ਉਹ ਗੱਲ ਨਹੀਂ ਬਣਨੀ ਜੀ।
ਉਹ ਤਾਂ ਉਹ ਤਾਂ ਮੇਰੀ ਗੱਲ ਸੁਣੋ, ਤੁਸੀਂ ਦਵਾਈਆਂ ਤੇ ਬੋਤਲਾਂ ਤੇ ਰੱਖ ਲਓ, ਉਹ ਤਾਂ ਸਾਲ 2 ਸਾਲ ਰੱਖ ਲਓ, 6 ਮਹੀਨੇ ਰੱਖ ਲਓ, ਪਰ ਕੁਰਬਾਨੀ ਸਚਾਈ ਇਹ ਆ, ਬੜੇ ਭਰੇ ਮਨ ਨਾਲ ਇਹ ਗੱਲ ਕਹਿ ਰਹੇ ਹਾਂ ਕਿ ਡੱਲੇਵਾਲ ਸਾਹਿਬ ਨੇ ਆਪਣਾ ਆਪ ਕੁਰਬਾਨ ਕਰਤਾ।
ਮੰਨ ਲਓ ਅੱਜ ਵੀ ਹੁਣੇ ਬੈਠੇ ਵੀ ਹੱਲ ਹੋ ਜੇ ਬਿਲਕੁਲ, ਦਰਸ਼ਨ ਸਿੰਘ ਫੇਰੂਮਾਨ ਦਾ ਇਤਿਹਾਸ ਆਪਾਂ ਜਾਣਦੇ ਹੀ ਆ, 74 ਦਿਨਾਂ ਦੀ ਹਨਾ ਕਮਾਈ ਕੀਤੀ ਉਹਨਾਂ ਨੇ। ਉਸ ਤੋਂ ਬਾਅਦ ਸਾਡੀ ਅਗਲੇ ਦਿਨ ਹੀ ਮੰਗ ਜਿਹੜੀ ਹੱਲ ਹੋ ਗਈ ਸੀ ਪੰਜਾਬੀ ਸੂਬੇ ਵਾਲੀ।
ਹਾਂ, ਉਹੀ ਤਾਂ ਬਿਲਕੁਲ ਗੱਲ ਹੈ, ਜਿਨ੍ਹਾਂ ਨੇ ਵੀ ਲੜੀਆਂ ਨੇ, ਸੰਘਰਸ਼ ਲੜੇ ਨੇਗੇ, ਉਹ ਤਾਂ ਉਹਨਾਂ ਦੇ ਤਾਂ ਯਾਦ ਯਾਦ ਹੀ ਰਹਿਣਗੀਆਂ। ਡੱਲੇਵਾਲ ਸਾਹਿਬ ਬੜੇ ਪੰਜਾਬ ਦੇ ਵਿੱਚ ਉਹਨਾਂ ਤੋਂ ਬਾਅਦ ਮੈਨੂੰ ਲੱਗਦਾ ਇਹ ਲੀਡਰ ਆਏ ਨੇਗੇ ਮਾਨ ਸਾਹਿਬ ਤੋਂ ਬਾਅਦ, ਤੇ ਬੜੇ ਲੰਮੇ ਸਮੇਂ ਬਾਅਦ ਇਦਾਂ ਦਾ ਇਹ ਸੰਘਰਸ਼ ਵਿੱਢਿਆ ਗਿਆ।
ਜੀ ਬਿਲਕੁਲ, ਆਪਾਂ ਗੱਲ ਕਰਦੇ ਹਾਂ। ਚੱਠਾ ਸਾਹਿਬ, ਫਿਰ ਰਾਤ ਨੂੰ ਇਦਾਂ ਹੀ ਡਾਂਗ ਸੋਟਾ ਪੂਰਾ ਐਕਟਿਵ ਰਹਿਣਾ ਪੈਂਦਾ?
ਬਿਲਕੁਲ ਜੀ, ਚਾਰੇ ਪਾਸੇ ਪਹਿਰੇ ਹੁੰਦੇ ਆ, ਜ਼ਿਲ੍ਹਿਆਂ ਦੇ ਲਾਏ ਹੁੰਦੇ ਆ। ਜਿਵੇਂ ਸਾਡੀ ਇੱਧਰ ਡਿਊਟੀ ਰੇਵਰ ਰੋਡ ਤੇ ਆ, ਇੱਥੇ ਹੁੰਦਾ 150, 250 ਅਸੀਂ ਨੌਜਵਾਨ ਰਾਤ ਰਾਤ ਨੂੰ ਹੁੰਦੇ ਆ, ਸਾਰਿਆਂ ਕੋਲੇ ਡਾਂਗਾ ਸੋਟੇ ਹੁੰਦੇ ਆ ਤੇ ਬਾਈ ਹੌਸਲਾ ਵਧਾਉਣ ਆਉਂਦੇ ਹੁੰਦੇ ਆ। ਭਾਨੇ ਹੋਰੀ ਜਦੋਂ ਜਦੋਂ ਉਹਨਾਂ ਨੂੰ ਸਮਾਂ ਮਿਲਦਾ ਇੱਥੇ ਆਉਂਦੇ ਆ। ਅੱਜ ਜਿਵੇਂ ਆਏ ਹੋਏ ਆ, ਲਗਾਤਾਰ ਪਹਿਲਾਂ ਵੀ ਇੱਥੇ ਰਹੇ ਆ ਤੇ 7 ਤੋਂ ਲੈ ਕੇ ਸਵੇਰ ਦੇ 7 ਵਜੇ ਤੱਕ ਸਾਰੇ ਰਾਤ ਜਾਗਦੇ ਰਹਿੰਦੇ ਆ। ਪੈਟਰੋਲਿੰਗ ਗੱਡੀਆਂ ਹੁੰਦੀਆਂ ਨੇ, ਸਾਰੇ ਰਾਤ ਫਿਰਦੇ ਰਹਿੰਦੇ ਨੇ।
ਮੈਂ ਡਾਂਗ ਦਿਖਾਇਓ, ਡਾਂਗ ਦਿਖਾ ਜਿਹੜੇ
ਤੇ ਬੋਕੀ ਟੋਕੀਆਂ ਲਵੇ ਹੁੰਦੀਆਂ ਨੇ ਤੇ ਸਾਰੀ ਰਾਤ ਪਹਿਰਾ ਪੂਰਾ ਜਾਗ ਕੇ ਦਿੰਦੇ ਆ, ਕਿਉਂਕਿ ਜਿਵੇਂ ਬਾਈ ਨੇ ਕਿਹਾ, ਭਾਨੇ ਨੇ, ਵੀ ਬਾਪੂ ਨੇ ਇੱਕ ਗੱਲ ਕਹੀ ਆ ਵੀ ਜਿਹੜੀ ਮੇਰੀ ਲਾਸ਼ ਆ ਨਾ ਤੁਹਾਡੇ ਮੋਰਚੇ ਦੇ ਇਹ ਵੀ ਕੰਮ ਆ ਜੇ, ਵੀ ਇਹ ਨਾ ਕੋਈ ਕਹੇ ਦੇ ਵੀ ਮੈਂ ਕੋਈ ਪ੍ਰੋਪੋਗੰਡਾ ਕੀਤਾ, ਵੀ ਲੋਕਾਂ ਦੇ ਮਨ 'ਚ ਭੁਲੇਖਾ ਨਾ ਹੋਵੇ ਮੈਨੂੰ ਚੱਕ ਕੇ ਲੈ ਜਾਣ ਇੱਥੇ, ਵੀ ਤੁਸੀਂ ਮੈਨੂੰ ਚੱਕ ਕੇ ਲੈ ਜੇ, ਮੈਨੂੰ ਬਚਾਇਆ ਜਾਵੇ। ਜੇ ਮੈਂ ਇੱਥੇ ਬੈਠਾ ਤਾਂ ਮੇਰੀ ਸ਼ਹਾਦਤ ਹੋਣੀ ਚਾਹੀਦੀ ਹੈ, ਭਾਵੇਂ ਆਪਾਂ ਅੰਦੋਲਨ ਜਿੱਤੀਏ ਭਾਵੇਂ ਹਾਰੀਏ, ਮੈਨੂੰ ਇੱਥੋਂ ਲੇਖੇ ਲੱਗ ਜੇ।
ਲੇਖੇ ਲੱਗ
ਤੁਹਾਡਾ ਇੱਕੋ ਬਸ ਤੁਹਾਡੇ ਦੀ ਇੱਕੋ ਜ਼ਿੰਮੇਵਾਰੀ ਹੈ, ਮੈਨੂੰ ਇੱਥੋਂ ਪੁਲਿਸ ਚੱਕ ਕੇ ਨਾ ਜਾਵੇ।
ਹੁਣ ਸਾਡੀ ਵੀ ਇਹ ਜ਼ਿੰਮੇਵਾਰੀ ਆ ਵੀ ਜੇ ਇੱਥੇ ਪੁਲਿਸ ਆਉਂਦੀ ਆ ਤਾਂ ਪਹਿਲਾਂ ਸਾਨੂੰ ਸਾਡੀਆਂ ਇੱਥੇ ਕੁਰਬਾਨੀਆਂ ਹੋਣਗੀਆਂ, ਸਾਡੇ ਨਾਲ ਦੋ ਹੱਥ ਹੋਣਗੇ, ਸਿਰ ਪਾੜਾਂਗੇ ਜਾਂ ਪੜਾਵਾਂਗੇ, ਫੇਰ ਬਾਪੂ ਤੱਕ ਜਾਊਗੀ। ਤਾਂ ਇੱਥੇ ਪੂਰਾ ਸਖਤ ਪਹਿਰਾ ਹੁੰਦਾ। ਜਿਵੇਂ ਇੱਥੇ ਅਸੀਂ ਸੰਗਰੂਰ ਤੇ ਅੰਮ੍ਰਿਤਸਰ ਦੀ ਡਿਊਟੀ ਹੁੰਦੀ ਆ ਇਹ ਨਾਕੇ ਤੇ, ਪਿਛਲੇ ਪਾਸੇ ਉਧਰ ਫਿਰੋਜ਼ਪੁਰ ਤੇ ਆਪਣਾ ਮਾਨਸਾ, ਉਦੋਂ ਗਾਹਾਂ ਦੂਜੇ ਜ਼ਿਲ੍ਹੇ, ਇਸ ਤਰ੍ਹਾਂ ਸਾਰੇ ਜ਼ਿਲ੍ਹਿਆਂ ਦੀ ਡਿਊਟੀ ਲੱਗੀ ਹੁੰਦੀ ਆ।
ਭਾਨੇ, ਡਾਂਗ ਕਿਵੇਂ ਭਾਰੀ ਹੈ?
ਡਾਂਗ ਬਹੁਤ ਭਾਰੀ ਆ। ਤੂੰ ਇਹ ਹਿਸਾਬ ਲਾ ਲਾ ਵੀ ਜਿਹਦੇ ਇਹ ਕੇਰਾਂ ਪੈ ਗਈ ਚੱਠਾ ਸਾਹਿਬ ਤੋਂ, ਪ੍ਰਧਾਨ ਸਾਹਿਬ ਤੋਂ ਸਾਡੇ, ਇਹ ਹਿਸਾਬ ਲਾ ਲਾ, ਇਹਨਾਂ ਜਿਹੜਾ ਪੁਲਿਸ ਦਾ ਡਾਂਗ ਮਾਰਨ ਦਾ ਤਰੀਕਾ ਹੋਣਾ, ਜਿਹੜਾ ਆਪਣਾ ਦੇਸੀ ਜੱਟਾਂ ਦਾ, ਇਹ ਹੱਥ ਜੋੜ ਕੇ ਮਾਰਦੇ ਨੇਗੇ। ਹੱਥ ਜੋੜ ਕੇ ਉਹ ਡਾਂਗ ਮਾਰੀ, ਇਹ ਹਿਸਾਬ ਲਾ ਲਾ ਵੀ ਉਹ ਤਾਂ ਇਹ ਹਿਸਾਬ ਬਸ ਵੀ ਖਤਮ ਹੀ ਹੈ ਕੰਮ ਹੁਣ ਜਿਹਦੇ ਪੈ ਗਈ ਇਹ ਚੀਜ਼। ਇਸ ਕਰਕੇ ਇਹਨਾਂ ਨੂੰ ਹੀ ਪਤਾ, ਇਹ ਮੂੰਹ ਨਹੀਂ ਕਰਦੇ।
ਲੀਡਰ ਕਿਉਂ ਨਹੀਂ ਬੋਲਦੇ? ਕਲੀਅਰ ਖੁੱਲ੍ਹ ਕੇ ਗੱਲ ਨਹੀਂ ਕੀਤੀ। ਠੀਕ ਹੈ, ਇੱਕ ਦੋ ਲੀਡਰ ਬੋਲੇ ਆ ਉੱਥੇ ਜਾ ਕੇ, ਪਰ ਇੱਥੇ ਉਹ ਗੱਲ ਨਹੀਂ ਬਣ ਰਹੀ ਜਿਹੜੀ ਕਰਨੀ ਚਾਹੀਦੀ।
ਸਿਆਸਤ ਜਿਹੜੀ ਰਾਜਨੀਤੀ ਆ ਨਾ, ਜਿਹੜੇ ਸਿਆਸਤੀ ਨੇਗੇ, ਇਹੀ ਤਾਂ ਸਾਡੇ ਜਿੱਦਣ ਸਾਡੇ ਲੋਕਾਂ ਨੂੰ ਚੀਜ਼ ਦੀ ਸਮਝ ਆ ਗਈ, ਇਹ ਸੱਚੇ ਲੋਕਾਂ ਦਾ ਸਾਥ ਨਹੀਂ ਦਿੰਦੇ। ਆਪਾਂ ਝੂਠ ਦੇ ਵਿੱਚ ਸਾਡਾ ਬੇੜਾ ਗਰਕ ਕਰਿਆ ਪਿਆ ਇਹਨਾਂ ਨੇ ਪੰਜਾਬ ਦੇ ਵਿੱਚ ਮਾਰ ਮਾਰ ਝੂਠ। ਹੁਣ ਇਹੀ ਤਾਂ ਗੱਲ ਕਹਿਣੇ ਆ ਵੀ ਇਹਨਾਂ ਨੂੰ ਸਾਡੇ ਲੋਕ ਤਾਂ ਇਹਨਾਂ ਨੂੰ ਲੀਡਰ ਮੰਨੀ ਜਾਂਦੇ ਨੇ, ਵੋਟਾਂ ਵਾਲਿਆਂ ਨੂੰ ਹੀ, ਐਮਐਲਏ ਨੂੰ, ਵਿੱਚ ਐਮਪੀਆਂ ਨੂੰ। ਮੈਂ ਬਾਹਲੇ ਹਲਕਿਆਂ ਦੇ ਵਿੱਚ ਦੇਖਿਆ, ਹੁਣ ਜਿਵੇਂ ਸਾਡੇ ਕੰਨੀ, ਆਪਣੇ ਕੰਨੀ ਤੈਨੂੰ ਗੱਲ ਕਰੀਏ, ਆਪਣੇ ਕੰਨੀ ਐਮਐਲਏ ਨੂੰ ਕੁਝ ਨਹੀਂ ਗੋਲਦੇ। ਸਾਡੇ ਕਹਿਣਗੇ ਆ ਓਏ ਆ ਗਿਆ, ਕਈ ਟਾਈਮ ਕਈ ਹਲਕੇ ਹੋਏ ਜਿਹੜੇ ਐਮਐਲਏ ਸਾਹਿਬ ਲੈ, ਐਮਐਲਏ ਆ ਗਿਆ। ਆਪਣੇ ਤਾਂ ਉਹੀ ਨਹੀਂ ਪਤਾ ਕੋਈ ਬੱਚੇ ਉੱਠ ਕੇ ਸੱਤ ਚ ਕੋਈ ਥਾਪੜਾ ਮਾਰੇ ਐਮਐਲਏ ਦੇ ਵੀ ਤੂੰ ਐਂ ਕਰਿਆ ਸੀਗਾ। ਆਪਣੇ ਸਾਡੇ ਇਲਾਕੇ 'ਚ ਕੋਈ ਐਮਐਲਏ ਦੀ ਇਮੇਜ ਨਹੀਂ ਹੈ, ਤੈਨੂੰ ਸੱਚੀ ਗੱਲ ਆਖਦਾ। ਕਈ ਮੈਂ ਹਲਕੇ ਹੋਏ ਦੇਖੇ ਨੇ, ਊਂ ਡਰੀ ਆਉਣਗੇ ਵੀ ਆਇਆ ਜੀ ਲੀਡਰ ਆ ਗਿਆ ਜੀ, ਐਮਐਲਏ ਆ ਗਿਆ ਜੀ, ਆ ਗਿਆ ਜੀ, ਉਹ ਆ ਗਿਆ ਜੀ। ਅਸਲ 'ਚ ਜਿਹੜੇ ਲੋਕਾਂ ਨੂੰ ਸਮਝ ਉਹ ਆਉਣੀ ਚਾਹੀਦੀ ਆ ਵੀ ਜਿਹੜਾ ਲੀਡਰ ਲੋਕਾਂ ਲਈ ਲੜਦਾ, ਲੋਕਾਂ ਲਈ ਕੁਝ ਕਰਦਾ, ਲੋਕਾਂ ਲਈ ਮਰਦਾ, ਜਿਵੇਂ ਡੱਲੇਵਾਲ ਸਾਹਿਬ ਵਰਗਾ। ਹੁਣ ਅੱਖਾਂ ਮੀਚ ਕੇ ਲੋਕ ਇਹਦਾ ਸਾਥ ਦੇਣ। ਤੁਸੀਂ ਮੈਨੂੰ ਇੱਕ ਵੀ ਦਿਖਾ ਵੀ ਇਹੋ ਜਿਹਾ ਕੋਈ ਰਾਜਨੀਤਿਕ ਲੀਡਰ ਜਾਂ ਕੋਈ ਹੋਰ ਲੀਡਰ ਹੈਗਾ, ਮੈਨੂੰ ਇੱਕ ਵੀ ਇਹੋ ਜਿਹਾ, ਅੱਜ ਦੇ ਸਮੇਂ ਦੇ ਵਿੱਚ ਦੀ ਗੱਲ ਕਰਦਾ ਮੈਂ। ਦੇਖੋ, ਕੁਰਬਾਨੀਆਂ ਸਾਡੇ ਇਤਿਹਾਸ ਦੇ ਚੱਪੇ ਚੱਪੇ ਤੇ ਨੇਗੀਆਂ।
ਪਹਿਲੇ ਅੱਜ ਦੇ ਵੀ ਉਹਨਾਂ ਨੇ ਕਹੀ ਸੀ ਨਾ, ਐਮਐਸਪੀ ਲੈ ਕੇ ਹੀ ਚੱਲੀਏ।
ਅੱਜ ਦੇ ਸਮੇਂ ਦੀ ਤੁਹਾਨੂੰ ਮੈਂ ਗੱਲ ਕਰਦਾ। ਹੁਣ ਕੀ ਆ, ਹੁਣ ਇੱਥੇ ਆਈਆਂ ਇੱਧਰ ਉਹ ਕਈਆਂ ਆਈਆਂ ਨੱਚਦੀਆਂ ਨੱਚਦੀਆਂ ਐਮਐਲਏ ਬਣ ਗਏ, 5 ਮਿੰਟਾਂ 'ਚ ਐਮਐਸਪੀ ਦੇ ਦਾਂਗੇ। ਉਹਨਾਂ ਦਾ ਕੀ ਕਿਰਦਾਰ ਨੇ? ਉਹਨਾਂ ਦਾ ਗੱਲ ਕਰਦਿਆਂ ਆਪਣੇ ਆਪ ਨੂੰ ਹੀ ਮਹਿਸੂਸ ਹੁੰਦਾ, ਜਦੋਂ ਲੋਕ ਕਈ ਵਾਰੀ ਪੁੱਛ ਲੈਂਦੇ ਨੇਗੇ, ਉਹ ਬਾਈ ਅਨਮੋਲ ਗਗਨ ਬਾਰੇ ਤੇਰਾ ਕੀ ਆ ਉਹਦੇ ਬਾਰੇ, ਜਿਹੜੀ 5 ਮਿੰਟਾਂ 'ਚ। ਹੁਣ ਇਹੋ ਜਿਹੇ ਕੀ ਲੀਡਰ ਨੇਗੇ, ਦੱਸ ਕੀ ਆ ਇਹਨਾਂ ਨੂੰ, ਕੀ ਅਕਲ ਆ, ਦੱਸ ਤੂੰ ਆਪ ਦੱਸ, ਇਹਨਾਂ ਨੂੰ ਅਕਲ ਹੈਗੀ ਆ ਕੁਛ ਲੋਕਾਂ ਦੇ?
ਵਿਆਹ ਵਾਲਾ ਕੰਮ ਜਿਹਾ ਬਾਹਲਾ ਫਿੱਟ ਬੈਠਾ ਵਿਆਹ ਸੋਹਣੇ ਹੋ ਗਏ ਉਹਨਾਂ ਸਾਰਿਆਂ ਦੇ।
ਬਾਹਲਾ ਯਾਰ, ਮੈਂ ਵੀ ਉਹੀ ਗੱਲ ਆ ਵੀ ਇਹਨਾਂ ਨੂੰ ਕੋਈ ਲੀਡਰ ਇਹਨਾਂ ਕਹਾਉਣ ਦੇ ਲਾਇਕ ਹੈਗੇ ਨੇਗੇ, ਜਿਨ੍ਹਾਂ ਨੂੰ ਅਕਲ ਹੀ ਨਹੀਂ ਹੈਗੀ? 5 ਮਿੰਟਾਂ 'ਚ ਐਮਐਸਪੀ ਦੇ ਦਾਂਗੇ ਜੀ, ਆ ਦੇ ਦਾਂਗੇ ਜੀ, ਉਹ ਕੀ ਮੈਂ ਤਾਂ ਆਪ ਦਾ ਮੈਨੂੰ ਸ਼ਰਮ ਜਿਹੀ ਆਉਂਦੀ ਆ, ਸਾਡੇ ਪੰਜਾਬ 'ਚ ਇਹੋ ਜਿਹੇ ਵੀ ਲੀਡਰ ਹੈਗੇ ਨੇ ਵੀ ਜਿਹੜੇ ਜਿਹਨਾਂ ਨੂੰ ਕੋਈ ਪਤਾ ਹੀ ਨਹੀਂ ਹੈਗਾ, ਜਿਹਨਾਂ ਨੂੰ ਕੋਈ ਨੌਲੇਜ ਹੀ ਨਹੀਂ ਹੈਗੀ। ਸਾਡੇ ਲੋਕਾਂ ਨੇ ਜਮੇ ਕੱਟਾਂ ਦੇ ਝੁੱਲ ਪਾਏ ਹੋਏ ਨੇਗੇ। ਅਸਲ 'ਚ ਸੱਚਾਈ ਇਹ ਹੈ ਵੀ ਅਸੀਂ ਜਮੇ ਹੀ ਕੱਟਾਂ ਦੇ ਨਜਾਇਜ਼ ਹੀ ਉਹ ਜਿਹਨਾਂ ਨੂੰ
ਉਹ ਫਰੀਦਕੋਟ ਵਾਲਾ ਵੀ ਉਹ ਕਹਿੰਦੇ ਕੱਟੇ ਦੇ ਝੋਲੀ ਪੈ ਚੱਲਿਆ ਸੀ ਉਦੋਂ।
ਬਾਹਲਾ ਕੁਛ ਹੋਇਆ ਸੀਗਾ। ਉਹ ਤੈਨੂੰ ਦੱਸੀ ਤਾਂ ਨਾ ਵੀ ਅਸੀਂ ਤਾਂ ਇਹੋ ਜਿਹੇ ਬਾਹਲੇ ਕੱਟਾਂ ਦੇ ਝੁੱਲ ਪਾਈ ਖੜੇ ਜਿਹਨਾਂ ਨੂੰ ਕੋਈ ਨੌਲੇਜ ਹੀ ਨਹੀਂ ਹੈਗੀ।
ਹੁਣ ਤੈਨੂੰ ਮੈਂ ਇਹ ਗੱਲ ਦੱਸਦਾ ਵੀ ਜਿਹੜੀ ਮੈਨੂੰ ਲੱਗਦਾ ਵੀ ਸਦੀਕ ਕਿਹੜਾ ਧਰਨੇ ਤੇ ਆ ਗਿਆ ਬਾਪੂ ਕੋਲੇ। ਫਰੀਦਕੋਟ ਧਰਨਾ ਲਾਇਆ ਸ਼ਾਇਦ ਹਨਾ ਬਾਪੂ ਨੇ, ਡੱਲੇਵਾਲ ਸਾਹਿਬ ਨੇ। ਬਾਪੂ ਦੱਸਣ ਲੱਗ ਗਿਆ ਵੀ ਡਾਕਟਰ ਤੈਨੂੰ ਸਵਾਮੀਨਾਥਨ ਦੀ ਰਿਪੋਰਟ ਬਾਰੇ ਕੁਝ ਪਤਾ, ਵੀ ਤੂੰ ਲੋਕ ਸਭਾ 'ਚ ਕੀ ਜਾ ਕੇ ਬੋਲਿਆ? ਕਹਿੰਦਾ ਮੈਨੂੰ ਤਾਂ ਕੁਝ ਨਹੀਂ ਪਤਾ ਹੈਗਾ। ਵੀ ਉਹੀ ਸਦੀਕ ਕਹਿੰਦਾ ਮੈਨੂੰ ਤਾਂ ਸਵਾਮੀਨਾਥਨ ਬਾਰੇ ਕੋਈ ਰਿਪੋਰਟ ਬਾਰੇ। ਫਿਰ ਬਾਪੂ ਕੋਲੇ ਆਇਆ ਸੀ ਘਰੇ ਵੀ ਮੈਨੂੰ ਮਾੜਾ ਮੋਟਾ ਦੱਸ ਜੇ ਕੁਝ ਬੋਲਣਾ ਹੋਵੇ। ਬਾਪੂ ਨੇ ਮੱਥਾ ਹੀ ਮਾਰਿਆ, ਫਿਰ ਵੀ ਪਤਾ ਨਹੀਂ ਲੱਗਿਆ ਵੀ ਕੀ ਹੁੰਦਾ ਹੈ। ਵੀ ਕਹਿਣ ਦਾ ਭਾਵ ਵੀ ਅਸੀਂ ਲੀਡਰ ਉਹੋ ਜਿਹੇ ਚੁਣ ਲਿਆ ਹਨਾ ਵੀ ਜਮੀ ਜਿਨ੍ਹਾਂ ਨੂੰ ਕੋਈ ਕੱਖ ਨਹੀਂ ਪਤਾ।
ਬੀਨ ਵਜਾਉਣ ਵਾਲੀ ਗੱਲ।
ਜਮਾਂ ਹੀ ਸਾਡੇ ਲੋਕਾਂ ਨੇ ਉਹੀ ਗੱਲ ਆ ਵੀ ਕਰਕੇ ਦਿੱਲੀ ਦੀ ਚਮਚਾਗਿਰੀ। ਸਾਡਾ ਵੀ ਇਹ ਮਾੜੀ ਕਿਸਮਤ ਦੀ ਕਹਿ ਵੀ ਜਿਹੜੇ ਅਸੀਂ ਇਹੋ ਜਿਹੇ ਲੋਕ ਚੁਣ ਲਏ ਹਨਾ, ਤੇ ਜਿਨ੍ਹਾਂ ਦਾ ਕੋਈ ਸੰਘਰਸ਼ ਨਹੀਂ, ਕੋਈ ਦੇਣ ਨਹੀਂ, ਕੋਈ ਲੈਣ ਨਹੀਂ, ਬਸ ਸਿਰਫ ਔਰ ਸਿਰਫ ਐਂ ਕਰ ਕਰਕੇ ਬੇਵਕੂਫ ਬਣਾ ਕੇ ਲੋਕਾਂ ਨੂੰ ਬਣ ਗਏ।
ਠੀਕ ਹੈ, ਬਿਲਕੁਲ। ਭੇਡਾਂ ਵੀ ਹੈ ਉਹਨਾਂ ਦੀਆਂ, ਲੋਕ ਜਿਹੜੇ ਲੀਡਰਾਂ ਦੀਆਂ।
ਜੀ, ਭੇਡਾਂ ਦੀ ਕੀ ਪਰਵਾਹ ਹੈ? ਭੇਡਾਂ ਜਿਹੜੀਆਂ ਹੈਗੀਆਂ ਨੇਗੀਆਂ, ਇੱਕ ਦਿਨ ਅਸੀਂ ਕਿਸੇ ਪਿੰਡ 'ਚ ਬੋਲਣ ਵਗ ਗਏ, ਕੋਈ ਉੱਠ ਕੇ ਬੋਲਦਾ ਭਾਨਾ ਸਿੱਧੂ ਮੁਰਦਾਬਾਦ, ਸਾਰਾ ਪਿੰਡ ਮੈਨੂੰ ਸੁਣ ਲਈ, ਕਿਹੜਾ ਉਹਨੇ ਢਾਹ ਲਿਆ ਉਹ। ਇੱਕ ਅੱਧੀ ਕੋਈ ਭੇਡ ਹੁੰਦੀ ਹੈ।
ਉਹ ਜਿਹੜਾ ਹਾਂ ਰੌਲਾ ਜਿਹਾ ਪਿਆ ਸੀਗਾ।
ਹਾਂ, ਉਹੀ ਗੱਲ ਕਹਿਣਾ ਵੀ ਇਹ ਜਿਹੇ ਜਿਹੜੀਆਂ ਭੇਡਾਂ ਭੂਡਾਂ ਹੁੰਦੀਆਂ ਨੇਗੀਆਂ, ਇਹ ਸਿਰਫ ਔਰ ਸਿਰਫ ਕਮੈਂਟ ਕਰ ਸਕਦੇ ਨੇ। ਹਜ਼ਾਰ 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 ਹਰ ਇੱਕ ਬੰਦੇ ਦਾ, ਮੰਨ ਕੇ ਹਰ ਇੱਕ ਪਾਰਟੀ ਦਾ ਬੰਦਾ ਹੋਵੇ, ਕਮੈਂਟ ਕਰ ਸਕਦੇ ਨੇ। ਇਹਨਾਂ ਦੀ ਕਿਸੇ ਔਕਾਤ ਨਹੀਂ ਹੈਗੀ ਕਿਸੇ ਦੀ ਵੀ ਭੇਡ ਦੀ, ਕਿਸੇ ਦੇ ਚਮਚੇ ਦੀ ਵੀ ਆਪਣੇ ਮੂਹਰੇ ਆ ਕੇ ਕੋਈ ਗੱਲ ਕਰ ਲੇ ਕਿਸੇ ਪਾਰਟੀ ਦੇ ਦੀ। ਇੱਕ ਵੀ ਕਿਸੇ ਦੀ ਆਪਣੇ ਮੂਹਰੇ ਆ ਕੇ ਕੋਈ ਗੱਲ ਨਹੀਂ ਇਹਨਾਂ ਚੋਂ ਕੋਈ ਬੰਦਾ ਕਰ ਸਕਦਾ। ਇਹ ਤਾਂ ਸਿਰਫ ਔਰ ਸਿਰਫ ਉੱਤੇ ਕਮੈਂਟ ਕਰ ਸਕਦੇ ਨੇ, ਜਿਹਨਾਂ ਨੂੰ ਦੂਜਾ ਪਤਾ ਵੀ ਜੂਤ ਵੀ ਫਿਰਦਾ ਹੈ। ਇਹ ਚੀਜ਼ ਹੈ।
ਜੀ ਬਿਲਕੁਲ, ਘਰੇ ਬੈਠੇ ਅਸੀਂ ਇਹ ਚੀਜ਼ਾਂ ਦਾ ਅਹਿਸਾਸ ਉਦਾਂ ਨਹੀਂ ਕਰ ਸਕਦੇ ਕਿ ਵੀ ਬਿਸਤਰੇ ਦਾ ਨਿੱਘ ਬੜਾ ਹੁੰਦਾ ਹਨਾ, ਪਰ ਇੱਥੇ ਬੈਠ ਕੇ ਮੈਨੂੰ ਐਂ ਲੱਗਦਾ ਜਾਂ ਤਾਂ ਉਹ ਬੰਦਾ ਘਰੇ ਬੈਠਾ ਵੀਡੀਓ ਵੇਖ ਕੇ ਇਹ ਚੀਜ਼ ਦਾ ਅਹਿਸਾਸ ਕਰ ਸਕਦਾ ਕਿ ਇੱਥੇ ਕਿੱਦਾਂ ਦਿਨ ਗੁਜ਼ਰ ਰਹੇ ਨੇ, ਜਿਹੜਾ ਖੇਤਾਂ ਦੇ ਵਿੱਚ ਨੰਗੇ ਪੈਰੀਂ ਪਾਣੀ ਲਾਉਂਦਾ ਹੈ, ਫਸਲਾਂ ਪਾਲਦਾ, ਤੇ ਜਾਂ ਬੰਦਾ ਉਹ ਅਹਿਸਾਸ ਕਰ ਸਕਦਾ ਜਿਹਨੂੰ ਪੰਜਾਬ ਦਾ ਦਰਦ ਹੈ। ਦੂਜੇ ਬੰਦੇ ਨੂੰ ਕੁਛ ਨਹੀਂ ਗਾ, ਜੇ ਟੀਵੀ 'ਚ ਬੈਠੇ ਹੱਥ 'ਚ ਮੂੰਗਫਲੀ ਫੜੀ ਆ ਤੇ ਬਿਸਤਰੇ 'ਚ ਬੈਠੇ ਆ ਤੇ ਟੀਵੀ ਦੇਖ ਰਹੇ ਆ ਤੇ ਹੱਥ 'ਚ ਮੂੰਗਫਲੀ ਫੜੀ ਆ, ਉਹ ਬੰਦਾ ਨਹੀਂ ਮਤਲਬ ਸਿਰੇ ਲਾ ਸਕਦਾ ਗੱਲ ਨੂੰ। ਇੱਥੇ ਤਾਂ ਮਹਿਸੂਸ ਕਰਨਾ ਪਊਗਾ ਕਿ ਸਾਨੂੰ ਉਹ ਦਿਨ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਦੇ ਉਹ ਵੀ ਦਿਨ ਯਾਦ ਕਰਨੇ ਪੈਣਗੇ ਤੇ ਆਹ ਚੀਜ਼ ਵੀ ਸਾਨੂੰ ਮਹਿਸੂਸ ਕਰਨੀ ਪਊਗੀ ਕਿ ਇੱਥੇ ਬੈਠ ਕੇ ਉਹਨਾਂ ਦੇ ਧੀਆਂ ਪੁੱਤਰਾਂ ਅਸੀਂ ਤੇ ਅੱਜ ਸਾਡੇ ਦਿਨ ਕਿਵੇਂ ਲੰਘ ਰਹੇ ਨੇ। ਉੱਤੋਂ ਬਾਰਿਸ਼ ਹੋ ਰਹੀ ਆ, ਥੱਲੇ ਠੰਡ ਬਹੁਤ ਜ਼ਿਆਦੀ ਹੈ, ਸੜਕ ਤੇ ਬੈਠੇ ਆ, ਨਾ ਕੋਈ ਕੰਧ ਦਾ ਓਹਲਾ, ਨਾ ਕੁਛ ਵੀ ਹੈ ਨਹੀਂਗਾ, ਤੇ ਉੱਥੇ ਸਾਡਾ ਬਾਪੂ ਡੱਲੇਵਾਲ ਜਿਹੜਾ ਮਰਨ ਵਰਤ ਤੇ ਬੈਠੇ ਹੋਏ ਨੇ। ਤੇ ਇੱਕੋ ਹੀ ਗੱਲ ਹੈ ਕਿ ਕਹਿੰਦੇ ਕਿ ਮੇਰੀ ਮਿੱਟੀ ਵੀ ਵਰਤ ਲਿਓ, ਮਤਲਬ ਸਰੀਰ ਜਿਹੜਾ ਉਹ ਮਿੱਟੀ ਵੀ ਜਿਹੜੀ ਉਹਨਾਂ ਦੀ ਉਹ ਵਰਤੀ ਜਾਣੀ ਚਾਹੀਦੀ ਹੈ ਕਿ ਕਿਤੇ ਇਹ ਨਾ ਹੋਵੇ ਕਿ ਉਸ ਨੂੰ ਵੀ ਜ਼ਾਇਆ ਜਾਣ ਦੇਵੇ। ਇਹ ਹੱਲ ਹੋਊਗਾ, ਕੁਰਬਾਨੀਆਂ ਨਾਲ ਹੀ ਹੱਲ ਹੁੰਦੇ ਨੇ। ਜਦੋਂ ਆਗੂ ਸ਼ਹਾਦਤ ਦੇਣ ਤੇ ਆ ਜਾਏ ਤੇ ਫਿਰ ਸ਼ੰਕਾ ਤਾਂ ਕੋਈ ਰਹਿਣਾ ਨਹੀਂ ਚਾਹੀਦਾ। ਕਿਉਂ ਭਾਨੇ? ਜਦੋਂ ਆਗੂ ਕਹਿੰਦੇ ਤੇ ਆਗੂ ਨਹੀਂ ਸ਼ਹਾਦਤ ਦਿੰਦੇ, ਪਰ ਹੁਣ ਤਾਂ ਆਗੂ ਵੀ ਬਹਿ ਗਿਆ।
ਉਹੀ ਤਾਂ ਗੱਲ ਹੈ। ਜਦੋਂ ਨਾ ਮੰਨ ਕੇ ਚੱਲ ਆਪਾਂ, ਮੈਂ ਕੱਲ ਪਰਸੋਂ ਬਾਬਾ ਬੰਤਾ ਸਿੰਘ ਜਿਹੜੇ ਉੱਥੋਂ ਕਥਾ ਕਰ ਰਹੇ ਸੀ, ਕਥਾ ਕਰ ਰਹੇ ਮੰਜੀ ਸਾਹਿਬ ਤੋਂ, ਕੱਲ ਪਰਸੋਂ ਦੀ ਗੱਲ ਹੈ ਵੀ ਜਦੋਂ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਮਹਾਰਾਜ ਨੇ ਬਾਬਾ ਅਜੀਤ ਜੀ ਨੂੰ ਤੋਰਿਆ ਜੰਗ ਦੇ ਵਿੱਚ, ਜਿਹੜਾ ਕਿ ਆਪਣਾ ਉਹ ਆਪਣਾ ਇੱਥੋਂ ਔਰੰਗਜ਼ੇਬ ਵੱਲੋਂ ਦਿੱਲੀ ਤੋਂ ਸੂਬੇਦਾਰ ਆਇਆ ਸੀ, ਉਹਨਾਂ ਦਾ ਨਾਂ ਭੁੱਲ ਗਿਆ, ਵੀ ਉਹ ਕਹਿੰਦਾ ਸੀਗਾ ਵੀ ਅੱਜ ਵੀ ਅੱਜ ਪਰਖ ਦੀ ਘੜੀ ਆ, ਵੀ ਅੱਜ ਪਤਾ ਲੱਗੂਗਾ। ਪਹਿਲਾਂ ਵੀ ਗੁਰੂ ਲੋਕਾਂ ਦੇ ਸ਼ਹੀਦੀ ਕਰਾਈ ਗਿਆ, ਵੀ ਲੋਕਾਂ ਨੂੰ ਸ਼ਹੀਦੀ ਲੋਕਾਂ ਨੂੰ ਮਰਵਾਈ ਗਿਆ, ਅੱਜ ਪਤਾ ਲੱਗੂਗਾ। ਜਦੋਂ ਸਾਹਿਬਜ਼ਾਦਾ ਅਜੀਤ ਸਿੰਘ ਆਪਣਾ ਆਪ ਕੁਰਬਾਨ ਜੰਗ ਦੇ ਮੈਦਾਨ 'ਚ ਕਰਦਾ, ਗੁਰੂ ਸਾਹਿਬ ਆਪ ਤੋਰਦੇ ਨੇਗੇ। ਜਦੋਂ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਮਹਾਰਾਜ ਜੈਕਾਰੇ ਛੱਡਦੇ ਨੇਗੇ ਖੜ ਕੇ, ਉਦੋਂ ਪਤਾ ਲੱਗਦਾ ਵੀ ਆਪਣਾ ਆਪ ਕਿਵੇਂ, ਆਪਣੇ ਆਪ ਨੂੰ ਕਿਵੇਂ, ਆਪਣੇ ਆਪ ਦੇ ਬੱਚਿਆਂ ਨੂੰ ਉਹਨਾਂ ਨੇ ਕਿਵੇਂ ਲਾਇਆ ਤੇ ਵੀ ਆਪਣਾ ਆਪ ਕੁਰਬਾਨ ਕਿਵੇਂ ਕਰੀਦਾ, ਹਨਾ। ਉਹ ਚੀਜ਼ ਹੁੰਦੀ ਆ ਵੀ ਇਹ ਚੀਜ਼ ਪਤਾ ਲੱਗਦਾ ਵੀ ਇਦਾਂ ਦੇ ਜਿਹੜੇ ਲੋਕ ਹੁੰਦੇ ਨੇਗੇ, ਇਹ ਗੁਰੂ ਨੂੰ ਪਿਆਰ ਕਰਨ ਵਾਲੇ ਹੁੰਦੇ ਨੇਗੇ। ਗੁਰੂ ਦਾ ਹੀ ਅੱਜ ਓਟ ਆਸਰਾ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਮਹਾਰਾਜ ਦਾ ਹੀ। ਅੱਜ ਵੀ ਗੁਰੂ ਸਾਹਿਬ ਸੇਵਾ ਲੈਂਦੇ ਨੇਗੇ। ਗੁਰੂ ਸਾਹਿਬ ਨੂੰ ਮੰਨਣ ਵਾਲੇ ਡੱਲੇਵਾਲ ਸਾਹਿਬ ਗੁਰਸਿੱਖ ਆਦਮੀ ਨੇਗੇ, ਗੁਰੂ ਨੂੰ ਮੰਨਣ ਵਾਲੇ ਨੇਗੇ, ਬਾਣੀ ਨੂੰ ਮੰਨਣ ਵਾਲੇ ਨੇਗੇ, ਨਿਤਨੇਮ ਦੇ ਧਾਰਨੀ ਨੇਗੇ ਤੇ ਗੁਰੂ ਦਾ ਓਟ ਆਸਰਾ ਲੈ ਕੇ ਚੱਲਣ ਵਾਲੇ ਨੇਗੇ। ਸਾਨੂੰ ਉਹੀ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਮਹਾਰਾਜ ਦਾ ਥਾਪੜਾ।
ਜੀ ਬਿਲਕੁਲ, ਮੈਂ ਕਹੂੰਗਾ ਕਿ ਤਸਵੀਰਾਂ ਉਹ ਵੀ ਵਿਖਾ ਦਿਓ ਵੀ ਰਾਤ ਨੂੰ ਇਦਾਂ ਪਹਿਰਾ ਚੱਲਦਾ ਰਹਿੰਦਾ, ਵੀ ਇੱਥੇ ਕੋਈ ਜਿਹੜੇ ਮਨ 'ਚ ਇਹ ਸੋਚੀ ਬੈਠੇ ਉਹ ਵੀ ਨਾ ਰੱਖਣ ਵੀ ਇਦਾਂ ਸੰਗਤ ਤੁਰੀ ਫਿਰਦੀ ਆ ਰਾਤ ਨੂੰ, ਜਿਵੇਂ ਹੁਣ ਇੱਥੇ ਵੀ ਪਿਆ ਸਭ।
ਲੀਡਰ ਨਹੀਂ ਹੈਗੇ, ਇੱਕ ਉਹਦਾ ਇੱਕ ਸੇਵਾਦਾਰ ਨੇ, ਇੱਕ ਲੋਕ ਸਾਰਿਆਂ ਨੂੰ ਪਿਆਰ ਕਰਨ ਵਾਲੇ ਇੱਕ ਬਜ਼ੁਰਗ ਬਾਪੂ ਨੇ। ਉਹਨੇ ਕਦੇ ਸੋਚੀ ਨਹੀਂ ਮੈਂ ਲੀਡਰ ਹਾਂ। ਉਹਨਾਂ ਕੋਲ ਕੋਈ ਬੱਚਾ ਵਗ ਗਿਆ, ਕਿਸੇ ਬੱਚੇ ਨੇ ਫੋਨ ਕਰ ਲਿਆ, ਤੁਸੀਂ ਕਰ ਲਿਆ, ਮੈਂ ਕਰ ਲਿਆ, ਉਹਨਾਂ ਨੇ ਕਦੇ ਦੇਖਿਆ ਵੀ ਕੌਣ ਆ। ਕੋਈ ਸੀਆਈਡੀ ਵਾਲਾ ਆ ਗਿਆ, ਕੋਈ ਛੋਟਾ ਮੁਲਾਜ਼ਮ ਆ ਗਿਆ, ਉਹਨੇ ਸਾਰਿਆਂ ਨੂੰ ਹਿੱਕ ਨਾਲ ਲਾਇਆ। ਕੋਈ ਉਹਨੇ ਗੱਲ ਨਹੀਂ ਲੁਕੋ ਕੇ ਰੱਖੀ ਵੀ ਮੈਂ ਆਹ ਜ਼ਿਲ੍ਹੇ ਪ੍ਰਧਾਨ ਨੂੰ ਦੱਸਣੀ ਆ, ਪਿੰਡ ਵਾਲਿਆਂ ਨੂੰ ਨਹੀਂ ਦੱਸਣੀ ਹੈਗੀ। ਉਹਨੇ ਹਰੇਕ ਨੂੰ, ਭਾਵੇਂ ਕੋਈ ਵੀ ਉਹਦੇ ਲਈ ਆ ਗਿਆ ਚੱਲ ਕੇ, ਉਹਨੇ ਹਰੇਕ ਨੂੰ ਪਿਆਰ ਬਖਸ਼ਿਆ, ਪਿਆਰ ਕੀਤਾ, ਸਤਿਕਾਰ ਕੀਤਾ ਹਰੇਕ ਨੂੰ।
ਦੂਸਰਾ ਬਾਈ, ਅਸੀਂ 25 ਤਰੀਕ ਤੋਂ ਇੱਥੇ ਹੀ ਆਗੇ। ਅੱਛਾ। ਤੇ ਇੱਕ ਦਿਨ ਮੈਂ ਪਿੰਡ ਗਿਆ ਸੀਗਾ, ਤਾਂ ਪਰਿਵਾਰ 'ਚ ਜਾ ਕੇ ਵੀ ਨਹੀਂ ਜੀ ਲੱਗਿਆ ਹੈਗਾ। ਐਵੇਂ ਲੱਗ ਰਿਹਾ ਸੀ ਯਾਰ, ਜਿਹੜਾ ਪਰਿਵਾਰ ਹੈ ਉਹ ਤਾਂ ਖਨੌਰੀ ਬਾਰਡਰ ਬੈਠਾ, ਜਿਹੜਾ ਸਾਡਾ ਬਾਪੂ ਆ ਉਹ ਭੁੱਖਾ ਭਾਣਾ ਬੈਠਾ। ਤਾਂ ਇੱਕ ਰਾਤ ਲਾ ਕੇ ਅੱਜ ਅਸੀਂ ਵਾਪਸ ਆ ਗਏ ਮੋਰਚੇ 'ਚ। ਵੀ ਐਂ ਲੱਗਦਾ ਵੀ ਯਾਰ ਸਾਡਾ ਆਪਦਾ ਮਤਲਬ ਵੀ ਪਰਿਵਾਰ ਦਾ ਮੈਂਬਰ ਹੀ ਮਤਲਬ ਵੀ ਭੁੱਖ ਹੜਤਾਲ ਤੇ ਬੈਠਾ, ਵੀ ਸਾਨੂੰ ਉਹਦਾ ਸਾਥ ਛੱਡ ਕੇ ਨਹੀਂ ਜਾਣਾ ਚਾਹੀਦਾ। ਤੇ ਇਸ ਕਰਕੇ ਬਈ ਐਂ ਲੱਗਦਾ ਵੀ ਸਾਰਾ ਕੁਝ ਹੀ ਖਨੌਰੀ ਬਾਰਡਰ ਦੀ ਹੈ। ਤੇ ਜਿਹੜੇ ਨੌਜਵਾਨ ਘਰਾਂ 'ਚ ਬੈਠੇ ਨੇ ਹਲੇ ਵੀ, ਤਾਂ ਉਹਨਾਂ ਨੂੰ ਬੇਨਤੀ ਹੈ ਯਾਰ, ਪਾਰਟੀਆਂ ਪੂਰਟੀਆਂ ਦਾ ਖਹਿੜਾ ਛੱਡ ਕੇ ਇੱਕ ਵਾਰੀ ਆਪਾਂ ਆਪਣੇ ਆਗੂ ਦੀ ਪਹਿਰੇਦਾਰੀ ਕਰੀਏ, ਉਰੇ ਮੋਰਚੇ 'ਚ ਡਟੀਏ। ਇਹੀ ਬੇਨਤੀ ਹੈ ਬਈ ਨੌਜਵਾਨਾਂ ਨੂੰ।
ਬਾਕੀ ਗੱਲ ਨਸ਼ੇ ਨਾਲ ਜੋੜਨਾ, ਨਸ਼ੇ ਨਾਲੋਂ ਤੋੜਨਾ। ਜਦੋਂ ਦਿੱਲੀ ਦਾ ਅੰਦੋਲਨ ਸੀ, ਮੈਂ ਬਹੁਤ ਜ਼ਿਆਦਾ ਸ਼ਰਾਬ ਪੀਂਦਾ ਸੀ, ਭਾਨੇ ਬਾਈ ਨੂੰ ਪਤਾ, ਤੇ ਬਾਪੂ ਦੇ ਸੰਗ ਹੋਇਆ।
ਬਹੁਤ ਚੰਗਾ ਅੱਜ ਸਾਡਾ
ਤੇ ਲਾਲਾ ਮੈਨੂੰ ਅੱਜ ਕਿ 4-5 ਸਾਲ ਹੋ ਗਏ ਮੈਂ ਟੱਚ ਵੀ ਨਹੀਂ ਕੀਤੀ। ਇੱਕ ਬਾਪੂ ਦੀ ਕਿਰਪਾ, ਕੋਈ ਨਸ਼ਾ ਟੱਚ ਨਹੀਂ ਕਰਦਾ ਹੈਗਾ। ਮਤਲਬ ਕਿ ਮੇਰੇ ਘਰ ਦਾ ਵੀ ਪਰਿਵਾਰ ਖੁਸ਼, ਸੇਵਾ ਕਰ ਰਹੇ ਆ, ਇੱਧਰ ਆਪਦੇ ਕਿੱਤੇ ਦੀ ਰਾਖੀ ਕਰ ਰਹੇ ਆ। ਗੁਰਬਾਣੀ ਨਾਲ ਜੋੜਦਾ, ਦਾੜ੍ਹਾ ਰੱਖਿਆ, ਪ੍ਰਕਾਸ਼ ਪੱਗ ਬੰਨ੍ਹਦੇ ਆ, ਸਿੱਖੀ ਨਾਲ ਵੀ ਜੋੜਦਾ, ਆਪਦੇ ਕਿੱਤੇ ਨਾਲ ਜੋੜਦਾ, ਆਪਦੇ ਮਤਲਬ ਕਿ ਜ਼ਮੀਨ ਨਾਲ ਜੋੜਦਾ,
ਆਪਦੇ ਫਲਸਫੇ ਨਾਲ ਜੋੜਦਾ ਸੀ। ਖਾਸ ਕਰਕੇ ਵੀ ਜਿਹੜੀ ਆਪਾਂ ਸਿੱਖੀ ਦੀ ਗੱਲ ਕਰੀਏ ਹਨਾ, ਕਈ ਜਿਹੜੀਆਂ ਵਿਚਾਰਧਾਰਾ ਹੋਰ ਨੇਗੇ ਜਥੇਬੰਦੀਆਂ ਦੇ ਵਿੱਚ, ਆਪਾਂ ਉਹਨਾਂ ਨੂੰ ਮਾੜਾ ਨਹੀਂ ਕਹਿੰਦੇ, ਪਰ ਜਿਹੜੀ ਸਾਡੀ ਸਿੱਖੀ ਦੀ ਵਿਚਾਰਧਾਰਾ, ਕੌਮ ਦੀ ਗੱਲ ਹੋਣੀ, ਉਹ ਸਾਰੇ ਹੀ ਉਦਾਂ ਦੀ ਸੋਚ ਰੱਖਣ ਵਾਲੇ ਇਨਸਾਨ ਨੇਗੇ। ਤੇ ਜੇ ਹੁਣ ਐਂ ਵੀ ਕਿਹਾ ਹੋਇਆ, ਜਿਵੇਂ ਕਿ ਹੁਣ ਗੱਲ ਆਈ ਸੀ ਵੀ ਆਪਾਂ ਆਹ ਮੋਰਚਾ ਫਤਿਹ ਕਰਦੇ ਹਾਂ, ਜਿਵੇਂ ਕਿ ਆਪਣੇ ਗੁਰੂ ਸਾਹਿਬ ਦੇ ਸਰੂਪਾਂ ਦੀ ਗੱਲ ਜਾਂ ਬੰਦੀ ਸਿੰਘਾਂ ਦੀ ਗੱਲ, ਕਿਉਂਕਿ ਜੇ ਡੱਲੇਵਾਲ ਸਾਹਿਬ ਜੇ ਸਾਡੀ ਕੌਮ ਬਚਾ ਲੇ ਤਾਂ ਜਦੋਂ ਉਹ ਜਾ ਕੇ ਮੂਹਰੇ ਅਗਵਾਈ ਕਰਨਗੇ ਤਾਂ ਦੇਖਿਓ ਤੁਸੀਂ ਕਿਵੇਂ ਜਿਹੜਾ ਚੰਡੀਗੜ੍ਹ ਦੇ ਕਿਵੇਂ ਫੈਸਲੇ ਹੁੰਦੇ ਨੇਗੇ ਸਾਰੇ, ਇਹ ਤੁਸੀਂ ਦੇਖਿਓ ਉਦੋਂ ਬਾਅਦ ਚ, ਕਿਉਂਕਿ ਲੀਡਰ ਦੇ ਕਰਕੇ ਸਾਰਾ ਕੁਝ ਆ ਨਾ। ਇਹ ਲੀਡਰ ਆਪਣਾ ਆਪ ਦਾਅ ਤੇ ਲਾ ਕੇ ਬਹਿ ਜਾਂਦਾ। ਜੇ ਅੱਜ ਸਾਡੇ ਲੋਕ ਸਾਰੇ ਆਏ ਖੜ ਜਾਣਗੇ, ਲੈ ਸ਼ਰਤ ਲਾ ਲਾ, ਸਾਰੇ ਮਸਲੇ ਹੱਲ ਹੋਣਗੇ। ਪੰਜਾਬ ਸਰਕਾਰ ਨੂੰ ਤਾਂ ਮਿੰਟਾਂ 'ਚ ਬਾਣੀ ਪਾ ਲੈਂਦੇ ਨੇ ਇਹ। ਪੰਜਾਬ ਸਰਕਾਰ ਤੋਂ ਜਿਹੜਾ ਕੰਮ ਕਰਾਉਣ ਵਾਲਾ ਉਹ ਤਾਂ ਖੱਬੇ ਹੱਥ ਦਾ ਕੰਮ ਹੈ। ਹਾਂ, ਉਹ ਤਾਂ ਖੱਬੇ ਹੱਥ ਦਾ ਕੰਮ ਹੈ ਡੱਲੇਵਾਲ ਸਾਹਿਬ ਦਾ। ਹੁਣ ਦੇਖ ਲਾ ਉੱਥੇ ਵੀ ਜਦੋਂ ਆਪਾਂ ਪਟਿਆਲੇ ਬੈਠੇ ਸੀਗੇ, ਫਿਰਦੇ ਸੀ ਨਾ ਭੱਜੇ ਸਾਰੇ। ਉਹ ਗੱਲ ਆ ਵੀ ਪੰਜਾਬ ਸਰਕਾਰ ਵਾਲਾ ਤਾਂ ਆਪਾਂ ਮਿੰਟਾਂ 'ਚ ਹੀ ਕਰ ਲਾਂਗੇ ਕੰਮ, ਜੇ ਤੁਸੀਂ ਇੱਧਰ ਆ ਕੇ ਸਾਰੇ ਸਾਥ ਦੇ ਦੋ।
ਇੱਥੇ ਇੱਕ ਚੀਜ਼ ਸਾਥ ਵੀ ਦੇਣਾ ਚਾਹੀਦਾ ਤੇ ਇਹ ਚੀਜ਼ ਮਹਿਸੂਸ ਵੀ ਕਰਨੀ ਚਾਹੀਦੀ ਹੈ। ਅਸੀਂ ਇਤਿਹਾਸ ਪੜ੍ਹਦੇ ਹਾਂ ਤੇ ਸਾਨੂੰ ਓਨਾ ਚਿਰ ਉਹ ਚੀਜ਼ ਜ਼ਿਹਨ 'ਚ ਨਹੀਂ ਬੈਠਦੀ ਕਿ ਜਿੰਨਾ ਚਿਰ ਇੱਥੇ ਆ ਕੇ ਨਹੀਂ। ਆਹ ਇਤਿਹਾਸ ਹੀ ਆ ਸਾਡਾ, ਜੇ ਸਿੱਖ ਰਾਜ ਆਇਆ ਤੇ ਐਂ ਹੀ ਆਇਆ ਹੋਊਗਾ ਜਦੋਂ ਮਿਸਲਾਂ ਨੇ ਹਮਲਾ ਕੀਤਾ ਹੋਊਗਾ, ਸਾਰਾ ਕੁਝ ਮਤਲਬ ਇਹ ਇੱਥੇ ਆ ਕੇ ਮਹਿਸੂਸ ਕੀਤਾ ਜਾ ਸਕਦਾ। ਕਿਉਂ ਭਾਨੇ?
ਬਿਲਕੁਲ ਜੀ, ਬਿਲਕੁਲ ਮਹਿਸੂਸ ਕੀਤਾ ਜਾਂਦਾ ਵੀ ਸਾਨੂੰ ਤਾਂ ਮੇਨ ਤਾਂ ਗੱਲ ਇਹੀ ਹੈ ਵੀ ਸਾਨੂੰ ਸਾਡੀ ਪਹਿਚਾਣ ਲੜਨ ਕਰਕੇ ਆ, ਜਿਹੜੀ ਸਾਡੀ ਪਹਿਚਾਣ ਆ, ਸਾਡੇ ਗੁਰੂ ਸਾਹਿਬ ਨੇ ਪਹਿਚਾਣ ਦਿੱਤੀ ਆ ਵੀ ਤੁਸੀਂ ਸੰਘਰਸ਼ੀ ਹੋ, ਤੁਸੀਂ ਬਾਗੀ ਹੋ, ਤੁਸੀਂ ਬਗਾਵਤ ਕਰਨੀ ਆ। ਸਾਡਾ ਕੰਮ ਆ ਬਗਾਵਤ ਕਰਨਾ, ਹੱਕਾਂ ਲਈ ਬਗਾਵਤ ਕਰਨਾ, ਆਪਦੇ ਹੱਕ ਸੱਚ ਲਈ ਲੜਨਾ। ਅਸੀਂ ਤਾਂ ਉਸ ਗੁਰੂ ਦੇ ਵਾਰਸ ਆ।
ਜੀ ਬਿਲਕੁਲ।
ਬਾਈ ਕਦੇ ਵੀ ਆ, ਜਦੋਂ ਵੀ ਕੋਈ ਬੰਦਾ ਕਿਸੇ ਲਈ ਲੜਦਾ, ਕਿਸੇ ਦੀ ਵੀ ਆਵਾਜ਼ ਚੱਕਦਾ, ਜਿਵੇਂ ਬਾਈ ਭਾਨੇ ਨੇ ਇੱਕ ਆਵਾਜ਼ ਚੱਕੀ ਏਜੰਟਾਂ ਵਿਰੁੱਧ, ਇਹ ਤੇ ਪਰਚੇ ਕਰੇ, ਉਦੋਂ ਦੇਖੋ ਆਪਾਂ ਨਾਲ ਖੜੇ ਹਨਾ, ਜਥੇਬੰਦੀਆਂ ਨਾਲ ਖੜੀਆਂ, ਸਾਨੂੰ ਵੀ ਸੱਦਾ ਦਿੱਤਾ ਜਥੇਬੰਦੀ ਨੇ, ਅਸੀਂ ਖੁੱਲ੍ਹ ਕੇ ਨਾਲ ਖੜੇ ਹਾਂ। ਅਸੀਂ ਸਭ ਤੋਂ ਜਿਹੜਾ ਨਾਕਾ ਜਦੋਂ ਜਿੱਥੋਂ ਜੀ ਰੱਖੇ ਹੋਰੀ ਐਂਟਰ ਹੋਏ ਨੇ, ਉਹ ਨਾਕੇ ਅਸੀਂ ਭੰਨੇ। ਰਾਜ ਖਾਲਸੇ ਹੋਰੀ ਇਕੱਠੇ ਹੋ ਕੇ ਅਸੀਂ ਮਹਿਲਾਂ ਚੌਂਕ ਵਾਲਾ ਐਨ ਪੂਰਾ ADG ਉਹ ਜਿਹੜਾ ਢਿੱਲੋਂ ਰਿਟਾਇਰਮੈਂਟ ਹੋ ਗਿਆ, ਉਹਨੇ ਮੈਨੂੰ ਬੜੀਆਂ ਧਮਕੀਆਂ ਦਿੱਤੀਆਂ, ਤੇਰੇ ਤੇ ਪਰਚੇ ਕਰ ਦੇ। ਮੈਂ ਕਿਹਾ ਜੋ ਕੁਛ ਕਰਨਾ ਕਰਦੇ ਯਾਰ। ਅਸੀਂ ਐਨ ਨਾਕੇ ਭੰਨ ਕੇ ਗਾਹਾਂ ਜਾ ਕੇ ਨਾ ਦੋਏ ਰੋਡ ਰੋਕ ਕੇ, ਤੇ ਸਾਨੂੰ ਮਗਰੋਂ ਸਹਾਰਾ ਹੋ ਗਿਆ ਵੀ ਹੁਣ ਤੁਸੀਂ ਸਾਈਡ ਤੇ ਹੋ ਜਾਓ, ਅਸੀਂ ਗਾਹਾਂ ਲੰਘਣਾ ਕਾਕੇ ਕੋਰੜੇ ਵੱਲੋਂ। ਫਿਰ ਅਸੀਂ ਮਤਲਬ ਕਿ ਅੰਦਰ ਇਹਨੂੰ ਰੱਖਿਆ, ਉਹਨੂੰ ਐਂਟਰ ਕਰਿਆ ਸੀ ਉਹਦੇ ਵਿੱਚ। ਮਤਲਬ ਕਿ ਜਦੋਂ ਯਾਰ ਆਪਾਂ ਜੇ ਜਿਹੜੇ ਨੌਜਵਾਨ, ਹੁਣ ਮੈਂ ਨੌਜਵਾਨਾਂ ਨੂੰ ਕਹਿਣਾ ਵੀ ਜੇ ਆਪਾਂ ਇਕੱਠੇ ਨਹੀਂ ਹੋਵਾਂਗੇ ਫਿਰ ਆਪਣਾ ਕੋਈ ਫਾਇਦਾ ਨਹੀਂ ਹੈਗਾ। ਜੇ ਆਪਾਂ ਅੱਜ ਇਕੱਠੇ ਹੋ ਕੇ ਸਾਰੇ ਚੱਲਾਂਗੇ ਨਾ ਤਾਂ ਪੰਜਾਬ ਬਚਾਵਾਂਗੇ, ਹੈ ਨਾ, ਤਾਂ ਆਪਣੇ ਖੇਤ ਬਚਾਵਾਂਗੇ। ਬਾਹਰ ਬੂਰ ਕਿਤੇ ਕੁਛ ਨਹੀਂ ਹੈਗਾ, ਸਾਰਾ ਕੁਛ ਇੱਥੇ ਹੀ ਆ। ਜੇ ਰਲ ਕੇ ਚੱਲਾਂਗੇ ਤਾਂ ਆਪਾਂ ਪੰਜਾਬ ਨੂੰ ਇੱਥੇ ਹੀ ਆਪਾਂ ਰੰਗਲਾ ਪੰਜਾਬ ਬਣਾ ਲਾਂਗੇ। ਸਾਰਾ ਕੁਛ ਇੱਥੇ ਹੀ ਆ।
ਜੀ ਬਿਲਕੁਲ, ਪੰਜਾਬ ਨੂੰ ਬਚਾਉਣਾ ਤੇ ਸਾਨੂੰ ਰਲ ਮਿਲ ਕੇ ਚੱਲਣਾ ਪਊਗਾ। ਤੇ ਮੈਂ ਚਾਹਣਾ ਕਿ ਇੱਕ ਵਾਰ ਜਿਵੇਂ ਭਾਨੇ ਨੇ ਵੀ ਕਿਹਾ ਕਿ ਜਿਹੜੇ ਫਤਿਹਗੜ੍ਹ ਸਾਹਿਬ ਗਏ, ਇੱਥੇ ਹਾਜ਼ਰੀ ਜ਼ਰੂਰ ਲਵਾ ਕੇ ਜਾਇਓ। ਤੇ ਮੇਰੀ ਵੀ ਇਹ ਤੁਹਾਡੇ ਅੱਗੇ ਸਾਰੇ ਭਰਾਵਾਂ ਅੱਗੇ ਬੇਨਤੀ ਹੈ ਕਿ ਇੱਥੇ ਜਿਹੜੀ ਆ ਉਹ ਹਾਜ਼ਰੀ ਜ਼ਰੂਰ ਲਵਾ ਕੇ ਜਾਣੀ ਚਾਹੀਦੀ ਹੈ, ਤਾਂ ਜੋ ਕਿ ਤੁਹਾਨੂੰ ਆਪਦੇ ਪੁਰਾਤਨ ਇਤਿਹਾਸ ਦਾ ਵੀ ਪਤਾ ਲੱਗ ਸਕੇ ਤੇ ਆਉਣ ਵਾਲੇ ਭਵਿੱਖ ਦਾ ਵੀ ਪਤਾ ਲੱਗ ਸਕੇ ਕਿ ਸਾਡੇ ਪੰਜਾਬ ਦੀ ਖਾਤਰ ਜਿਹੜਾ ਬੰਦਾ ਲੜ ਰਿਹਾ ਤੇ ਅਸੀਂ ਉਹਦਾ ਸਾਥ ਦੇ ਲੈਂਦੇ ਤੇ ਚੰਗਾ ਸੀ, ਬਾਅਦ ਚ ਇਹ ਗੱਲ ਦਾ ਸਾਨੂੰ ਪਛਤਾਵਾ ਨਾ ਹੋਵੇ।